ਬਿਲਕੁਲ ਬਿਲਕੁਲ, ਉਹ ਪੀ ਕੇ ਹੀ ਆਈ ਹੋਈ ਸੀ, ਉਹਦਾ ਐਟੀਟਿਊਡ ਹੀ ਦਿਖਾ ਰਿਹਾ ਸੀ ਕਿ ਉਹਨੇ ਪੀਤੀ ਹੋਈ ਆ।
ਤੂੰ ਆਰਗੇਨਾਈਜ਼ਰ ਬਣ ਸਕਦੀ ਹੈ, ਤੂੰ ਲੱਖ ਲੱਖ ਡੇਢ ਡੇਢ ਲੱਖ ਸ਼ੋਅ ਫੜ ਸਕਦੀ ਹੈ, ਤੂੰ ਪੂਰਾ ਸ਼ੋਅ ਸੈੱਟ ਕਰ ਸਕਦੀ ਹੈ, ਉਹ ਆਰਟਿਸਟ, ਉਹ ਭੰਗੜੇ ਵਾਲੇ, ਉਹ ਡੀਜੇ ਸੈਟਅਪ।
ਉਹ ਹਟੀ ਨਹੀਂ ਜੀ, ਧੱਕੇ ਨਾਲ ਆਈ ਆ, ਕਹਿੰਦੀ ਮੈਂ ਓਨਾ ਚਿਰ ਜਾਣਾ ਹੀ ਨਹੀਂ ਜਿੰਨਾ ਚਿਰ ਜਲੂਸ ਨਹੀਂ ਨਿਕਲਦਾ ਪਾਰਟੀ ਦਾ।
ਮੈਂ ਐਜ਼ ਅ ਸਿਸਟਰ ਇਹਦੇ ਨਾਲ ਚੱਲਦੀ ਸੀ, ਇਹ ਮੈਨੂੰ ਕਹਿੰਦੀ ਸੀ ਤੁਸੀਂ ਮੇਰਾ ਕ੍ਰਸ਼ ਹੋ, ਤੁਹਾਨੂੰ ਦੇਖ ਕੇ ਹੀ ਮੈਂ ਸਿੱਖਿਆ। ਆਹ ਦੇਖੋ ਜੀ, ਉਸੇ ਫੋਟੋ ਤੇ ਮੈਂ ਪੁੱਛਿਆ ਇਹਨੂੰ ਕੀ ਹੋ ਗਿਆ, ਅੱਗੋਂ ਇਹਦੀ ਤੁਸੀਂ ਰਿਕਾਰਡਿੰਗ ਸੁਣੋ ਜੀ।
ਜੀ। ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ, ਡਿਪਰੈਸ਼ਨ ਦੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ। ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ ਚ ਆ ਲੋਕਾਂ ਦੀਆਂ।
ਇਹ ਨਜ਼ਰਾਂ 'ਚ ਕਿਉਂਕਿ ਇਹਦੇ ਬॉयਫ੍ਰੈਂਡ ਦਾ ਵਿਆਹ ਹੋ ਗਿਆ।
ਜੀ।
That's why ਮੈਂ ਇਹਨੂੰ ਪੁੱਛਿਆ ਸੀ। 9 ਮਾਰਚ ਦੀ ਗੱਲ ਹੈ ਜੀ। ਦੇਖੋ, ਸਾਨੂੰ ਇਹਨਾਂ ਸਾਰਿਆਂ ਨੇ ਦੱਸਿਆ, ਭੰਗੜੇ ਵਾਲਿਆਂ ਨੇ ਦੱਸਿਆ ਕਿ ਇਹਨੇ ਡਰਿੰਕ ਕੀਤੀ ਹੋਈ ਸੀ, ਵੋਡਕਾ ਪੀ ਰਹੀ ਸੀ ਕੈਬਨ 'ਚ ਬੈਠ।
ਕਿਸੇ ਨੇ ਇਹਦੀ ਕੋਈ ਬਾਂਹ ਨਹੀਂ ਫੜੀ, ਨਾ ਕੋਈ ਬੰਦਾ ਸਟੇਜ ਦੇ ਉੱਪਰ ਆਇਆ। ਇਹ ਬਿਲਕੁਲ ਝੂਠ ਬੋਲ ਰਹੀ ਹੈ। ਥੱਲੇ ਜਾਣ ਵਾਸਤੇ ਕਿਸੇ ਨੇ ਨਹੀਂ ਕਿਹਾ ਇਹਨੂੰ, ਸਿਰਫ ਸਟੇਜ ਤੋਂ ਆਊਟ ਹੋਣ ਵਾਸਤੇ ਕਿਹਾ।
ਸਾਨੂੰ ਪਤਾ ਸਾਨੂੰ ਕਿੱਦਾਂ ਦੇ ਚਾਂਸ ਝੱਲਣੇ ਵੀ ਪੈਂਦੇ ਆ। ਜੇ ਕੱਲ ਨੂੰ ਕੋਈ ਉਦਾਂ ਦੀ ਪਾਰਟੀ ਹੁੰਦੀ, ਡੀਜੇ ਵਾਲੇ ਦਾ ਨੁਕਸਾਨ ਹੁੰਦਾ, ਕੀ ਅੱਜ ਸਿਮਰ ਇਹ ਆਰਗੇਨਾਈਜ਼ਰ ਦਾ ਕਿਸੇ ਦਾ ਨੁਕਸਾਨ ਭਰ ਸਕਦੀ ਸੀ?
ਉਹ ਕਹਿੰਦੀ ਇਹ ਨਾ ਹੁੰਦੇ ਤਾਂ ਮੈਂ ਬਹੁਤ ਕੁਝ ਕਰ ਦਿੰਦੀ, ਕਰ ਤਾਂ ਆਡੀਅੰਸ ਵੀ ਬਹੁਤ ਕੁਝ ਸਕਦੀ ਸੀ।
ਜੀ।
ਉਹ ਪੀਤੀ ਤਾਂ ਉਹਨਾਂ ਦੀ ਵੀ ਹੋਈ ਸੀ ਨਾ ਦਾਰੂ।
ਜੀ ਜੀ ਜੀ।
ਪੈਲਸ ਦੇ ਵਿੱਚ ਬਕਾਇਦਾ ਕੈਮਰਾ ਲੱਗਿਆ, ਵੀਡੀਓ ਬਣਦੀ ਆ, ਉਹਦੇ ਵਿੱਚ ਦੇਖ ਕੇ ਉਹਦੇ ਨਾਲ ਕਾਰਵਾਈ ਕੀਤੀ ਜਾਵੇ। ਜੇ ਸਿਮਰ ਸਹੀ ਆ ਤਾਂ ਸਿਮਰ ਦੇ ਨਾਲ ਕੀਤੀ ਜਾਵੇ। 100 ਕੁੜੀ ਆ ਸਾਡੇ ਨਾਲ ਕੰਮ ਤੇ ਜਾਂਦੀ ਸਾਡੇ, ਅਸੀਂ ਤਾਂ ਇਹ ਤੋਂ ਲੈ ਕੇ ਹੀ ਨਹੀਂ ਜਾਂਦੇ ਸੀਗੇ। ਆਹ ਦੋ ਫੰਕਸ਼ਨਾਂ ਤੇ ਪਤਾ ਨਹੀਂ ਕਿਵੇਂ ਰਹਿ ਗਏ, ਪਹਿਲੇ ਤਾਂ ਕੰਮ ਓਕੇ ਕੀਤਾ, ਦੂਜੇ ਦਿਨ ਇਹ ਜਲੂਸ ਕੱਢਤਾ।
ਮੈਨੂੰ 20 ਸਾਲ ਹੋ ਗਏ ਜੀ, ਮੈਨੂੰ ਪੈਸੇ ਖਾਣ ਦੀ ਲੋੜ ਨਹੀਂ ਹੈ, ਮੈਂ ਸਭ ਕੁਝ ਇਸ ਲਾਈਨ ਤੋਂ ਕਮਾਇਆ।
ਦੇਖੋ, ਜਿਹੜੀ ਸਾਨੂੰ ਅੱਖਾਂ ਮੌਕੇ ਉਸ ਟਾਈਮ ਦਿਸੀ ਆ, ਉਸ ਟਾਈਮ ਸਿਮਰ ਗਲਤ ਦਿਸੀ ਆ, ਅਸੀਂ ਸਿਮਰ ਦੇ ਬਰਖਲਾਫ ਆ।
ਜੇ ਉਹ ਭੈਣੇ ਸਹੀ ਹੁੰਦੀ ਨਾ, ਅਸੀਂ ਖੁਦ ਖੜ ਕੇ ਉਹਦੇ ਤੇ ਮੁੰਡੇ ਤੇ ਪਰਚਾ ਕਰਾਉਂਦੇ। ਅੱਜ ਦੀ ਗੱਲ ਕਹਿੰਦੇ ਆ ਵੀ ਜੇ ਉਹ ਖੁਦ ਸਹੀ ਹੁੰਦੀ।
pro punjab tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਜੇਕਰ ਗੱਲ ਕਰੀਏ ਤਾਂ ਜਿਹੜੀ ਲੜਕੀ ਹੈ ਸਿਮਰ ਸੰਧੂ, ਉਸ ਦੀਆਂ ਵੀਡੀਓਜ਼ ਨੇ ਕਾਫੀ ਵਾਇਰਲ ਹੋ ਰਹੀਆਂ, ਉਹਦੇ ਵੱਲੋਂ ਲਗਾਤਾਰ ਇੰਟਰਵਿਊਜ਼ ਦਿੱਤੇ ਜਾ ਰਹੇ ਨੇ, ਜਿਸ ਦੇ ਕਰਕੇ ਦੂਸਰੀ ਪਾਰਟੀ ਹੈ ਜਿਹੜੀ ਕਿ ਉਹ ਵੀ ਕੈਮਰੇ ਦੇ ਸਾਹਮਣੇ ਆਈ ਹੈ, ਜਿਸ ਤੇ ਉਹਦੇ ਸਿਮਰ ਸੰਧੂ ਦੇ ਵੱਲੋਂ ਇਲਜ਼ਾਮ ਨੇ ਜਿਹੜੇ ਕਿ ਲਗਾਏ ਜਾ ਰਹੇ ਨੇ। ਤੇ ਆਰਗੇਨਾਈਜ਼ਰ ਨੇ ਜਿਹੜੇ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਸੀ, ਸਰ ਕਿਹਾ ਜਾ ਰਿਹਾ ਸੀ ਉਹਦੇ ਵੱਲੋਂ ਕਿ ਇਹ ਕਿਹੜੇ ਪ੍ਰਧਾਨ ਨੇ, ਕਿੱਥੋਂ ਦੇ ਪ੍ਰਧਾਨ ਨੇ, ਮੈਂ ਤਾਂ ਪ੍ਰਧਾਨ ਦੇਖੇ ਨਹੀਂ।
ਬਿਲਕੁਲ ਬਿਲਕੁਲ। ਦੇਖੋ, ਇਹ ਕਹਿੰਦੀ ਹੈ ਮੇਰੀਆਂ ਉੱਪਰ ਆ ਕੇ ਬਾਹਾਂ ਫੜ ਲਈਆਂ, ਠੀਕ ਹੈ ਜੀ। ਤੇ ਕੀ ਇਹਦੇ ਕੋਲ ਮੋਬਾਈਲ ਨਹੀਂ ਸੀਗਾ ਉਸ ਟਾਈਮ? ਉਸ ਟਾਈਮ ਕਾਲ ਨਹੀਂ ਕਰ ਸਕਦੀ ਪੁਲਿਸ ਨੂੰ? ਰਾਤ ਨੂੰ ਜਾ ਕੇ ਰਿਪੋਰਟ ਲਿਖਾਈ ਇਹਨੇ।
ਜੀ।
ਠੀਕ ਹੈ, ਉਸ ਟਾਈਮ ਮੇਰੇ ਕੋਲ ਮੋਬਾਈਲ ਹੈ ਨਹੀਂ ਸੀਗਾ, ਉਦੋਂ ਕਾਲ ਕਰਦੀ, ਨਾਲ ਹੀ ਪੁਲਿਸ ਆਉਂਦੀ ਹੈ ਅੱਜ ਕੱਲ੍ਹ।
ਜੀ।
ਠੀਕ ਹੈ ਜੀ। ਤੇ ਫਿਰ ਕਹਿੰਦੀ ਹੈ ਮੈਂ, ਕਿਉਂਕਿ ਗਲਤੀ ਇਹਦੀ ਹੈ, ਇਹਨੇ ਸਟਾਰਟਿੰਗ ਕੀਤੀ ਹੈ, ਇਹਨੇ ਗਾਲਾਂ ਕੱਢੀਆਂ ਉੱਪਰੋਂ, ਠੀਕ ਹੈ, ਮਾਈਕ ਦੇ ਵਿੱਚ ਬੋਲਿਆ, ਉਹਨਾਂ ਨੂੰ ਚੰਗਾ ਨੀ ਲੱਗਿਆ, ਉਹ ਕਹਿੰਦੇ ਇਹਨੂੰ ਭੇਜ ਦਿਓ। ਤੇ ਜੇ ਇਹਨੂੰ ਜਾਣਾ ਨਹੀਂ ਚਾਹੀਦਾ ਸੀ।
ਬਿਨਾਂ ਗੱਲ ਤੋਂ ਗਾਲਾਂ ਕਿਉਂ ਕੱਢੂਗੀ, ਪਹਿਲਾਂ ਤਾਂ ਇਹ ਦੱਸੋ।
ਦੇਖੋ, ਗਾਲਾਂ ਪਤਾ ਨਹੀਂ ਹੁਣ ਇਹਨੂੰ ਕੀ ਹੋਇਆ, ਚੱਲਦਾ ਫੰਕਸ਼ਨ ਚੱਲ ਰਿਹਾ ਸੀਗਾ, ਫੰਕਸ਼ਨ ਚੱਲ ਰਿਹਾ, Song ਦੇ ਉੱਪਰ ਇਹਨੂੰ ਪਤਾ ਨਹੀਂ ਕੀ ਲੱਗਿਆ ਨਾ, ਮਾਈਕ ਫੜ ਕੇ ਗਾਲਾਂ ਕੱਢਣ ਲੱਗ ਗਈ, ਬੋਲਣ ਲੱਗੀ। ਪਹਿਲਾਂ ਬੋਲੀ, ਉਸ ਤੋਂ ਬਾਅਦ ਇਹਨੇ ਇੰਗਲਿਸ਼ ਦੇ ਵਿੱਚ ਕਾਫੀ ਕੁਝ ਬੋਲਿਆ ਸੀਗਾ।
ਕੀ ਬੋਲੀ, ਕੀ ਕੀ ਬੋਲੀ?
ਤੇ ਉਹ ਉਹਨਾਂ ਨੂੰ ਚੰਗਾ ਨੀ ਲੱਗਿਆ, ਉਹ ਕਹਿੰਦੇ ਵੀ ਇਹ ਕੁੜੀ ਨੂੰ ਤੁਸੀਂ ਭੇਜ ਦਿਓ। ਠੀਕ ਹੈ ਜੀ, ਇਹਨੂੰ ਉੱਥੇ ਜਾਣਾ, ਇਹਨੂੰ ਪੇਮੈਂਟ ਦਿੱਤੀ ਹੋਈ ਸੀਗੀ, ਇਹਨੂੰ ਉੱਥੇ ਜਾਣਾ ਚਾਹੀਦਾ ਸੀਗਾ, ਇਹ ਗਈ ਨਹੀਂ। ਉਸ ਤੋਂ ਬਾਅਦ ਤੁਸੀਂ ਇਹ ਦੇਖੋ, ਇਹ ਲਾਸਟ ਤੱਕ ਉੱਥੇ, ਮਤਲਬ ਪੰਜ ਫੰਕਸ਼ਨ ਵੀ ਖਤਮ ਹੋ ਗਿਆ ਸੀਗਾ, ਉਦੋਂ ਵੀ ਉੱਥੇ ਹੀ ਸੀ ਸਾਡੇ ਕੋਲ ਬਾਹਰ। ਠੀਕ ਹੈ ਜੀ, ਇਹਨੂੰ ਪੇਮੈਂਟ ਦਿੱਤੀ ਸੀ ਜਿਹੜੀ, ਉਹ ਕਿਸੇ ਨੂੰ ਦੇ ਕੇ ਭੁੱਲ ਗਈ ਹੈ। ਕਿਸੇ ਨੂੰ ਇਹਨੂੰ ਇਹ ਯਾਦ ਨਹੀਂ ਸੀਗਾ ਮੇਰੇ ਵੀ ਪੇਮੈਂਟ ਮੈਂ ਕਿਹਨੂੰ ਦਿੱਤੀ ਹੈ। ਉਹ ਪੇਮੈਂਟ ਵੀ ਅਸੀਂ ਇਹਦੀ ਕਿਸੇ ਬੰਦੇ, ਸਾਡੇ ਇੱਕ ਭੰਗੜਾ ਮੁੰਡਾ ਸੀਗਾ, ਉਹਨੇ ਉਹਨੂੰ ਪਤਾ ਲੱਗਿਆ ਵੀ ਕਿਸੇ ਵੇਟਰ ਕੋਲ ਇਹਨੇ ਪੇਮੈਂਟ ਦੇਤੀ, ਉਹ ਪੇਮੈਂਟ ਵੀ ਇਹਨੂੰ ਲੈ ਕੇ ਦਿੱਤੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ, ਕਿਸੇ ਦਾ ਵਿਆਹ ਵਾਲਾ ਫੰਕਸ਼ਨ ਚੱਲਦਾ ਪਿਆ ਵਾ ਹਨਾ, ਤੇ ਵਿਆਹ ਦੇ ਫੰਕਸ਼ਨ ਦੇ ਵਿੱਚ ਕੁੜੀ ਬਿਨਾਂ ਗੱਲ ਤੋਂ ਮਾਈਕ ਫੜ ਕੇ ਗਾਲਾਂ ਕੱਢੂਗੀ ਕਿਉਂ? ਜਦ ਕਿ ਇੱਕ ਜਿਹੜੀ ਵੀਡੀਓ ਸਾਹਮਣੇ ਆ ਰਹੀ ਹੈ, ਉਹਦੇ ਵਿੱਚ ਉਹ ਲੜਕੀ ਆ ਕੇ ਕਹਿ ਰਹੀ ਹੈ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
ਨਹੀਂ, ਉਹ ਤਾਂ ਇਹਨੇ ਕਿਹਾ, ਠੀਕ ਹੈ, ਉਹ ਇਹਨੇ ਕਿਹਾ, ਪਰ ਉਸ ਤੋਂ ਪਹਿਲਾਂ ਕਾਫੀ ਕੁਝ ਬੋਲ ਗਈ ਨਾ, ਉਹ ਤਾਂ 10 ਸੈਕਿੰਡ।
ਬੋਲੀ ਕਿਉਂ? ਕੋਈ ਤਾਂ ਰੀਜ਼ਨ ਹੋਊਗਾ ਨਾ, ਅੱਗੇ ਕਿਸੇ ਨੇ ਕੁਝ ਕਿਹਾ ਹੋਊਗਾ, ਬਿਨਾਂ ਗੱਲ ਤੋਂ ਤਾਂ ਜਾ ਕੇ ਬੋਲੀ ਨਹੀਂ ਹੋਊਗੀ ਉਹ।
ਨਹੀਂ, ਇਹਦੇ ਵਿੱਚ ਨਾ ਪਤਾ ਨਹੀਂ ਕੀ ਹੈ, ਇਹਨੂੰ ਇਹ ਸਮਝਦੀ ਮੈਂ ਪਤਾ ਨਹੀਂ ਕੀ ਚੀਜ਼ ਹੈ।
ਮਤਲਬ ਇਹ ਸੋਚ ਕੇ ਵੀ
ਪੱਟ ਲੈਣਗੇ ਵਾਲਾ ਗਾਣਾ ਚੱਲਿਆ ਸੀ, ਇੱਕ ਗਾਣਾ ਵਾ ਕੋਈ Song ਵੀ ਜੱਟਾਂ ਦੇ ਮੁੰਡੇ ਪੱਟ ਲੈਣਗੇ ਬਚ ਕੇ ਰਹੀਂ, ਇਦਾਂ ਕਰਕੇ ਉਹ ਗਾਣਾ ਚੱਲ ਰਿਹਾ ਸੀ। ਉਹ ਮਾਈਕ ਫੜਿਆ, ਪਹਿਲਾਂ ਕੂਕ ਮਾਰਦੀ ਸੀ, ਫਿਰ ਉਹ ਮਾਈਕ ਫੜ ਕੇ ਕਹਿੰਦੀ ਵੀ ਐਵੇਂ ਕਿਵੇਂ ਪੱਟ ਲੂੰਗਾ, ਮੈਂ ਵੀ ਸੰਧੂਆਂ ਦੀ ਕੁੜੀ ਆਂ, ਜੇ ਉਹ ਫਲਾਨਾ ਤੇ ਹਾਂਜੀ।
ਜੀ। ਗਾਲਾਂ ਤਾਂ ਨਹੀਂ ਕੱਢੀਆਂ? ਆਹ ਗੱਲ ਬੋਲੀ ਸੀ।
ਗਾਲਾਂ ਕੱਢੀਆਂ ਨੇ। ਕੀ ਗੱਲ, ਤੁਹਾਡੀ ਮਾਵਾਂ ਭੈਣਾਂ ਨਹੀਂ ਹੈਗੀਆਂ? ਉਹਨਾਂ ਦੀ ਮਾਵਾਂ ਭੈਣਾਂ ਨਾਲ ਆਈਆਂ ਨੇ। ਇੱਕ ਉਹ ਗਾਣਾ ਚੱਲ ਰਿਹਾ, ਨਾਰਮਲੀ ਨੱਚ ਰਹੇ ਨੇ ਉਹ। ਉਹ ਇੰਜੋਏ ਕਰ ਰਹੇ ਨੇ ਆਪਣਾ। ਉਹ ਗਾਣੇ ਤੇ ਇੰਜੋਏ ਕਰ ਰਹੇ ਨੇ, ਤੁਹਾਨੂੰ ਤਾਂ ਕੁਝ ਨਹੀਂ ਕਹਿ ਰਹੇ।
ਉਹ ਕਹਿੰਦੀ ਮੈਨੂੰ ਨੀਚੇ ਖੜੇ ਹੋ ਕੇ ਕਹਿ ਰਹੇ ਸੀਗੇ ਕਿ ਸਾਡੇ ਨਾਲ ਥੱਲੇ ਆ ਕੇ ਨੱਚ, ਕਹਿੰਦੀ ਮੈਂ ਬੱਚਿਆਂ ਦੇ ਨਾਲ ਨੱਚ
ਇਹ ਜੀ ਕੋਈ ਗੱਲ ਨਹੀਂ, ਉਹ ਆਪਣੀ ਫੈਮਿਲੀ ਨਾਲ ਆਏ ਨੇ।
ਇਸ਼ਾਰੇ ਕਰ ਰਹੇ ਸੀਗੇ।
ਇੱਕ ਇਹੀ ਰਹਿ ਗਈ ਸੀ ਉੱਥੇ, ਹੋਰ ਵੀ ਪੰਜ ਕੁੜੀਆਂ ਸੀ, ਉਹਨਾਂ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ ਵੀ ਥੱਲੇ ਆ ਕੇ ਨੱਚ? ਇਕੱਲੀ ਇਹੀ ਕੁੜੀ ਰਹਿ ਗਈ ਸੀ। ਹਾਂਜੀ।
ਜੀ, ਤੇ ਉਹਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ, ਕਹਿੰਦੀ ਆਰਗੇਨਾਈਜ਼ਰ ਨੇ ਸਾਨੂੰ ਲੈ ਕੇ ਜਾਂਦੇ ਨੇ, ਮੇਰੀ ਸੇਫਟੀ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ, ਕਹਿੰਦੀ ਆਰਗੇਨਾਈਜ਼ਰ ਸੇਫਟੀ ਦਾ ਧਿਆਨ ਨਹੀਂ ਰੱਖਦੇ, ਤੇ ਕੀ ਕਹੋਗੇ?
ਦੇਖੋ, ਇਹ 5:30 ਵਜੇ ਤੱਕ ਉੱਥੇ ਸੀਗੀ, ਠੀਕ ਹੈ ਜੀ, ਤੇ ਉਹ ਇਹਨੂੰ ਕੀ ਪ੍ਰੋਬਲਮ ਆਈ ਦੱਸੋ? ਜੇ ਇਹਨੂੰ ਕੋਈ ਪ੍ਰੋਬਲਮ ਆਂਦੀ, ਕਾਲ ਕਰਦੀ ਇਹ, ਅਸੀਂ ਸਾਰੇ ਨਾਲ ਸੀ ਇਹਦੇ। ਅਸੀਂ ਇਹਨੂੰ ਕਿਹਾ, ਪਾਰਟੀ ਨੇ ਵੀ ਪਿੱਛੋਂ ਮੁੰਡੇ ਆਏ, ਉਹ ਕਹਿੰਦੇ ਵੀ ਭੈਣੇ ਤੂੰ ਚੱਲ ਜਾ ਤੇ ਸਾਡਾ ਫੰਕਸ਼ਨ ਖਰਾਬ ਨਾ ਕਰ, ਵੀ ਫੈਮਿਲੀ ਬੈਠੀ ਆ ਸਾਰੇ, ਸਾਡਾ ਫੰਕਸ਼ਨ ਖਰਾਬ ਨਾ ਕਰ, ਤੇ ਇਹਨੂੰ ਉੱਥੇ ਜਾਣਾ ਚਾਹੀਦਾ ਸੀਗਾ, ਇਹ ਗਈ ਨਹੀਂ। ਫੇਰ ਵੀ ਦੇਖੋ, ਜਦੋਂ ਇਹਨੂੰ ਕੋਈ ਇਦਾਂ ਦੀ ਪ੍ਰੋਬਲਮ ਲੱਗੀ ਹੈ ਇਹਦੀ, ਇਹਨੇ ਕਿਹਾ ਬਾਹਾਂ ਫੜ ਲਈਆਂ, ਕਿਸੇ ਨੇ ਇਹਦੀ ਕੋਈ ਬਾਂਹ ਨਹੀਂ ਫੜੀ, ਨਾ ਕੋਈ ਬੰਦਾ ਸਟੇਜ ਦੇ ਉੱਪਰ ਆਇਆ। ਇਹ ਬਿਲਕੁਲ ਝੂਠ ਬੋਲ ਰਹੀ ਹੈ। ਥੱਲੇ ਜਾਣ ਵਾਸਤੇ ਕਿਸੇ ਨੇ ਨਹੀਂ ਕਿਹਾ ਇਹਨੂੰ, ਸਿਰਫ ਸਟੇਜ ਤੋਂ ਆਊਟ ਹੋਣ ਵਾਸਤੇ ਕਿਹਾ।
ਕਹਿੰਦੀ ਕਿ ਲੜਕੀਆਂ ਨੇ ਗਾਲਾਂ ਕੱਢੀਆਂ ਇਹਨੂੰ, ਨਾਲੇ ਇਹਦੇ ਉੱਤੇ ਗਲਾਸ ਦੇ ਨਾਲ ਵਾਰ ਵੀ ਕੀਤਾ ਗਿਆ।
ਭੈਣੇ ਦੇਖੋ, ਮੈਂ ਪੰਜਾਬ ਦਾ ਪ੍ਰੈਜ਼ੀਡੈਂਟ ਹਾਂ। ਇਹਨੇ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜਾ ਵੀ ਇਹਨੇ ਰੇਂਜਰਾਂ ਬਾਰੇ ਬੋਲਿਆ ਨਾ ਵੀ ਰੇਂਜਰ ਸਾਡੀ ਸੇਫਟੀ ਨਹੀਂ ਕਰਦੇ, ਭੈਣੇ ਰੇਂਜਰ ਆਪ ਲੈ ਕੇ ਜਾਂਦੇ ਆ ਕੰਮ ਤੇ, ਠੀਕ ਆ ਜੀ, 25 25 30 30 ਹਜ਼ਾਰ ਰੁਪਈਆ ਪੇਮੈਂਟਾਂ ਭਰਦੇ ਆ ਤੇ ਸ਼ਾਮ ਤੱਕ ਦੇਖੋ, ਰੇਂਜਰ ਨੂੰ ਕਦੇ ਇਹਨਾਂ ਨੇ ਇਹ ਪੁੱਛਿਆ ਵੀ ਤੁਹਾਡੇ ਕਦੇ ਤੁਸੀਂ ਕਿੱਦਾਂ ਪਾਰਟੀ ਨੂੰ ਸਾਂਭਦੇ ਆ, ਤੁਹਾਡਾ ਕਿੱਦਾਂ, ਤੁਹਾਨੂੰ ਕੀ ਕੋਈ ਬਚਦਾ ਕਦੇ ਨਹੀਂ, ਠੀਕ ਆ। ਅੱਜ ਇਹ ਗੱਲ ਵੀ ਮੈਨੂੰ ਪਤਾ ਲੱਗੀ ਹੈ ਵੀ ਇਹ ਕਹਿੰਦੀ ਹੈ ਵੀ ਇਹ ਘੁੰਗਰੂ ਪਾ ਕੇ ਇਹ ਨੱਚ ਲੈਣਾ। ਭੈਣੇ ਦੇਖੋ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਆ, ਠੀਕ ਆ। ਇਹ ਵੀ ਸਾਡੇ ਪਰਿਵਾਰ ਆ, ਭੈਣਾਂ ਗਈਆਂ, ਅਸੀਂ ਇਹਨਾਂ ਤੋਂ ਬਿਨਾਂ ਵੀ ਕੰਮ ਨਹੀਂ ਕਰ ਸਕਦੇ। ਜੇ ਰੇਂਜਰ ਕੰਮ ਫੜਦੇ ਆ ਤਾਂ ਹੀ ਇਹਨਾਂ ਨੂੰ ਕੰਮ ਦਿੰਦੇ ਆ, ਤਾਂ ਹੀ ਕੰਮ ਚੱਲਦਾ ਤੇ ਤਾਂ ਹੀ 25-25 ਹਜ਼ਾਰ ਰੁਪਇਆ ਪੇਮੈਂਟਾਂ ਦੇ ਸਕਦੇ ਆ।
ਜੀ ਜੀ, ਉੱਥੇ ਤੁਸੀਂ ਮੌਜੂਦ ਸੀਗੇ ਜਦੋਂ ਕੋਈ?
ਨਹੀਂ ਭੈਣੇ, ਮੈਂ ਮੌਜੂਦ ਨਹੀਂ ਸੀਗਾ, ਮੈਂ ਤਾਂ ਪੰਜਾਬ ਦਾ ਪ੍ਰੈਜ਼ੀਡੈਂਟ ਆ। ਮੈਂ ਇਹਨਾਂ ਨੂੰ ਵੀ ਕਾਲ ਕੀਤੀ।
ਤੇ ਤੁਸੀਂ ਇਹ ਗੱਲ ਮੰਨਦੇ ਹੋ ਕਿ ਲੜਕੀ ਬਿਨਾਂ ਗੱਲ ਤੋਂ ਗਾਲਾਂ ਕੱਢਣ ਲੱਗ ਜੂਗੀ?
ਭੈਣੇ ਦੇਖੋ, ਕੋਈ ਨਾ ਕੋਈ ਗੱਲ ਤਾਂ ਹੋਈ ਹੈ ਤਾਂ ਮੈਂ ਵੀ ਮੰਨਦਾ, ਠੀਕ ਆ।
ਉਹਨੂੰ ਦੌਰੇ ਦੂਰੇ ਪੈਂਦੇ ਆ ਕਿ ਗਾਣਾ ਸੁਣ ਕੇ ਗਾਲਾਂ ਕੱਢਣ ਲੱਗ ਗਈ?
ਨਹੀਂ, ਮੈਂ ਤਾਂ ਇਹ ਗੱਲ ਕਹਿੰਦਾ ਨਹੀਂ ਭੈਣੇ ਵੀ ਉਹਨੂੰ ਦੌਰੇ ਪੈਂਦੇ ਆ, ਠੀਕ ਆ। ਕੋਈ ਨਾ ਕੋਈ ਗੱਲ ਤਾਂ ਹੋਈ ਹੈ ਨਾ ਪਾਰਟੀ ਨਾਲ, ਕੋਈ ਨਾ ਕੋਈ ਗੱਲ ਤਾਂ ਦੇਖੋ ਬਹੁਤ ਤਰ੍ਹਾਂ ਦੀਆਂ ਚਾਂਸ ਹੋ ਜਾਂਦੇ ਆ ਪਾਰਟੀਆਂ ਨੂੰ।
ਤੁਹਾਨੂੰ ਲੱਗਦਾ ਕਿ ਜਿਵੇਂ ਹੁਣ ਆਪਾਂ ਸਾਰੇ ਜਣੇ ਖੜੇ ਆ, ਕੋਈ ਵੀ ਕੁੜੀ ਗਾਲਾਂ ਕੱਢਣ ਲੱਗ ਜੂਗੀ ਬਿਨਾਂ ਗੱਲ ਤੋਂ?
ਭੈਣੇ ਕੋਈ ਨਾ ਕੋਈ ਗੱਲ ਤਾਂ ਹੁੰਦੀ ਹੈ ਨਾ। ਦੋਨੋਂ ਦੱਸ ਦਿੱਤਾ ਇਹਨਾਂ ਨੇ ਵੀ Song ਚੱਲਦਾ ਸੀ, Song ਤੋਂ ਦੇਖੋ ਇਹ ਗੱਲ ਸਾਰੇ ਜਾਣੇ ਉੱਥੇ ਕਹਿ ਰਹੇ ਆ ਵੀ ਉਹਨੇ ਡਰਿੰਕ ਕੀਤੀ ਹੋਈ ਸੀ। ਤੁਹਾਨੂੰ ਇਹ ਤਾਂ ਪਤਾ ਭੈਣੇ, ਡਰਿੰਕ ਦੇ ਵਿੱਚ ਇਨਸਾਨ ਨੂੰ ਨਹੀਂ ਪਤਾ।
ਉਹ ਕਹਿੰਦੀ ਮੈਂ ਕਦੀ ਕੰਮ ਦੇ ਟਾਈਮ ਤੇ ਡਰਿੰਕ ਨਹੀਂ ਕਰਦੀ।
ਇਹ ਤਾਂ ਦੇਖੋ ਜੀ ਸਾਰਿਆਂ ਨੂੰ ਪਤਾ, ਇਹ ਤਾਂ ਕਹਿਣ ਦੀ ਗੱਲ ਹੈ ਨਹੀਂ ਵੀ ਉਹ ਡਰਿੰਕ ਨਹੀਂ ਕਰਦੀ। ਇਹ ਤਾਂ ਤੁਸੀਂ ਅੱਜ ਵੀ ਉਹਨੂੰ ਕਹਿ ਸਕਦੇ ਆ ਵੀ ਆਪਣੇ ਚੈੱਕ ਕਰਾ ਲਓ ਦਾਰੂ, ਠੀਕ ਆ, 48 ਘੰਟੇ ਦੇ ਵਿੱਚ ਵਿੱਚ ਆ ਜਾਂਦੀ ਆ।
ਜਦ ਸਾਰਿਆਂ ਨੂੰ ਪਤਾ ਫਿਰ ਸਾਰਿਆਂ ਨੂੰ ਲੈ ਕੇ ਕਿਉਂ ਜਾਂਦੇ ਆ?
ਭੈਣੇ ਲੈ ਕੇ ਤਾਂ ਦੇਖੋ ਸਾਨੂੰ ਪਾਰਟੀਆਂ ਜਦੋਂ ਬੁੱਕ ਕਰਾਉਂਦੀਆਂ ਨਾ, ਇੰਸਟਾਗ੍ਰਾਮ ਤੇ ਇਹਨਾਂ ਦਾ ਨਾਮ ਬਣਿਆ ਹੋਇਆ, ਠੀਕ ਆ। ਜੇ ਅਸੀਂ ਦੇਖੋ ਐਡਾ ਕੋਈ ਵੀ ਰੇਂਜਰ ਬੇਵਕੂਫ ਨਹੀਂ ਹੈਗਾ। ਜੋ ਉਹਨੇ ਇੱਕ ਗੱਲ ਹੋਰ ਵੀ ਕਹੀ ਆ ਵੀ ਇਹ 2-2 ਲੱਖ ਰੁਪਈਆ ਲੈ ਲੈਂਦੇ ਆ ਤੇ ਸਾਨੂੰ ਥੋੜ੍ਹੇ ਥੋੜ੍ਹੇ ਪੈਸੇ ਦਿੰਦੇ ਆ, ਠੀਕ ਆ। ਤੇ ਤੁਸੀਂ ਇਹ ਗੱਲ ਲਾ ਲਓ ਵੀ 2 ਲੱਖ ਰੁਪਈਆ ਕਿਹੜਾ ਰੇਂਜਰ ਅੱਜ ਦੇ ਟਾਈਮ 'ਚ ਦਿੰਦਾ ਤਾਂ, ਠੀਕ ਆ। ਸਾਨੂੰ ਪਤਾ ਭੈਣੇ ਅਸੀਂ ਕਿੱਦਾਂ ਕਿੱਦਾਂ ਇਹਨਾਂ ਨੂੰ ਪੇਮੈਂਟਾਂ ਦਿੰਦੇ ਆ, 25-25 30-30 ਹਜ਼ਾਰ। ਇੰਸਟਾਗ੍ਰਾਮ ਤੇ ਮਸ਼ਹੂਰੀਆਂ ਪਾਰਟੀਆਂ ਕਹਿੰਦੀਆਂ ਵੀ ਇਹਨਾਂ ਨੂੰ ਲੈ ਕੇ ਆਓ, ਇਹ ਤਾਂ ਹੀ ਲੈ ਕੇ ਜਾਂਦੇ ਆ। ਲਾਡੀ ਪਹਿਲੀ ਵਾਰ ਇਹਨੂੰ ਕੰਮ ਤੇ ਲੈ ਗਈ, ਬਿੱਟੂ ਭਾਈ ਨੇ ਇਹਨੂੰ ਕਹਿਦਾ ਗਿਆ ਵੀ ਆਪਾਂ ਨੂੰ ਸਿਮਰ ਚਾਹੀਦੀ ਆ ਪਾਰਟੀ ਲਈ।
ਤੁਹਾਡੇ ਵਿੱਚ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਮਤਲਬ ਪਾਰਟੀ ਨੂੰ ਕੁੜੀ ਪਸੰਦ ਨਹੀਂ ਆਏਗੀ ਤੇ ਉਹ ਗੱਲ ਸਿਮਰ ਆ ਜਿਹੜੀ ਦਿਲ ਤੇ ਲੈ ਗਈ।
ਕਿੱਦਾਂ ਜੀ? ਕਿਹਨੇ ਇਹ ਗੱਲ ਬਿਲਕੁਲ ਨਹੀਂ ਕਹੀ ਜੀ ਕਿਸੇ ਨੇ ਵੀ, ਠੀਕ ਹੈ, ਵੀ ਉਹ ਦਿਲ ਤੇ ਲੈ ਗਈ ਵੀ ਜਾਂ ਕੋਈ ਗੱਲਬਾਤ ਹੋਈ ਆ। ਭੈਣੇ ਜਦੋਂ ਕੋਈ ਵੀ ਰੇਂਜ ਆਰਗੇਨਾਈਜ਼ਰ, ਦੇਖੋ ਆਪਾਂ ਕੰਮ ਕਰਦੇ ਆ ਪੈਸੇ ਲਈ, ਕੋਈ ਵੀ ਆਰਗੇਨਾਈਜ਼ਰ ਇਹ ਗੱਲ ਕਹਿੰਦਾ ਵੀ ਭਾਈ ਫੜ ਆਪਣੀ ਪੇਮੈਂਟ ਤੇ ਤੂੰ ਜਾ, ਠੀਕ ਆ, ਤੇ ਉਹਨੂੰ ਆ ਜਾਣਾ ਚਾਹੀਦਾ ਸੀ, ਇਹ ਲੜਾਈ ਨਾ ਹੁੰਦੀ ਨਾ।
ਜੀ ਜੀ ਜੀ।
ਜੇ ਦੇਖੋ ਉਹਦਾ ਪਾਰਟੀ ਬਹੁਤ ਵਧੀਆ ਸੀ, ਸਾਨੂੰ ਪਤਾ ਸਾਨੂੰ ਕਿੱਦਾਂ ਦੇ ਚਾਂਸ ਝੱਲਣੇ ਵੀ ਪੈਂਦੇ ਆ। ਜੇ ਕੱਲ੍ਹ ਨੂੰ ਕੋਈ ਉੱਦਾਂ ਦੀ ਪਾਰਟੀ ਹੁੰਦੀ, ਡੀਜੇ ਵਾਲੇ ਦਾ ਨੁਕਸਾਨ ਹੁੰਦਾ, ਕੀ ਅੱਜ ਸਿਮਰ ਇਹ ਆਰਗੇਨਾਈਜ਼ਰ ਦਾ ਕਿਸੇ ਦਾ ਨੁਕਸਾਨ ਭਰ ਸਕਦੀ ਸੀ? ਲੱਖਾਂ ਦਾ ਮਾਲ ਲੱਗਿਆ ਸੀ ਉੱਥੇ, ਉਹ ਭਰ ਸਕਦੀ ਸੀ ਆਪ? ਇਹਨੇ
ਉਹ ਕਹਿੰਦੀ ਮੇਰੀ ਕੋਈ ਸੈਲਫ ਰਿਸਪੈਕਟ ਨਹੀਂ, ਮੇਰੇ ਲਈ ਕੋਈ ਖੜਾ ਨਹੀਂ, ਮੇਰੀ ਕੋਈ ਇੱਜ਼ਤ ਨਹੀਂ।
ਬਿਲਕੁਲ ਇਹ ਸਾਬਤ ਕਰ ਸਕਦੀ ਹੈ ਜੀ। ਇੱਕ 10 ਸਕਿੰਟ ਦੀ ਵੀਡੀਓ ਦੇ ਵਿੱਚ ਲਾਡੀ ਗਿੱਲ ਉਦੋਂ ਘੇਰ ਕੇ ਲਿਆ ਰਿਹਾ, ਉਸ ਟਾਈਮ ਮੁੰਡੇ ਮੂਹਰੇ ਆ, ਕੁੜੀਆਂ ਖੜੀਆਂ, ਬਿੱਟੂ ਜੀ ਉਸ ਟਾਈਮ ਮੂਹਰੇ ਆ। ਭੈਣੇ ਉਹ ਰੇਂਜਰ ਹੀ ਆ ਜਿਹੜੇ ਉਹਦੇ ਅੱਗੇ ਹੋ ਰਹੇ ਆ, ਰੇਂਜਰ ਹੀ ਆ ਨਾ।
ਇੱਕ ਪਾਰਟੀ ਵਾਲਾ ਹੀ ਹੈ ਜਿਹੜਾ ਉਹਨੂੰ ਫੜ ਫੜ ਕੇ ਅੰਦਰ ਲਿਆ ਰਿਹਾ।
ਜੀ।
ਠੀਕ ਹੈ ਜੀ, ਜੋ ਕਹਿੰਦੀ ਹੈ ਵੀ ਮੈਨੂੰ
ਮੇਰੇ ਨਾਲ ਉਹਨਾਂ ਨੂੰ ਖੜਨਾ ਚਾਹੀਦਾ ਸੀ, ਜਦੋਂ ਮੇਰੇ ਨਾਲ ਗਾਲੀ ਗਲੋਚ ਹੋ ਰਹੀ ਸੀ, ਮੇਰੇ ਤੇ ਉਹਨਾਂ ਨੇ ਅਟੈਕ ਕੀਤਾ, ਉਦੋਂ ਖੜਨਾ ਚਾਹੀਦਾ ਸੀ ਉਹਨਾਂ ਨੂੰ, ਬੋਲਣਾ ਚਾਹੀਦਾ ਸੀ। ਕਹਿੰਦੇ ਨਾਲੇ ਇਹਨਾਂ ਨੇ ਕਿਹਾ, ਇਹਨਾਂ ਨੇ ਉਸ ਟਾਈਮ ਇੰਨੀ ਗੱਲ ਕਹੀ ਆ ਕਿ ਸਾਨੂੰ ਹਲੇ ਉਹਨਾਂ ਤੋਂ ਪੈਸੇ ਨਹੀਂ ਮਿਲੇਗੇ, ਤੈਨੂੰ ਸਟੇਜ ਤੇ ਜਾਣਾ ਪੈਣਾ।
ਭੈਣੇ, ਮੈਨੂੰ ਇਹ ਗੱਲ ਦੱਸੋ, ਉਹ ਗੱਲ ਇਹ ਸਾਬਤ ਕਰ ਦਵੇ ਵੀ ਉਹ ਪਾਰਟੀ ਵਾਲਾ ਆਰਗੇਨਾਈਜ਼ਰ ਨੇ ਉਹਨੂੰ ਇਹ ਗੱਲ ਕਹੀ ਹੋਵੇ ਵੀ ਮੈਨੂੰ ਪੇਮੈਂਟ ਨਹੀਂ ਮਿਲੀ, ਉਹਨੂੰ ਪੇਮੈਂਟ ਪਹਿਲਾਂ ਦੇਤੀ, ਉਹ ਕਿਸੇ ਨੂੰ ਦੇ ਕੇ ਇਹ ਅਸੀਂ ਸਾਬਤ ਕਰ ਸਕਦੇ ਹਾਂ। ਸਾਡੇ ਭੰਗੜੇ ਵਾਲੇ ਮੁੰਡੇ ਹਾਜ਼ਰ ਸੀ, ਉਹ ਕਿਸੇ ਵੇਟਰ ਨੂੰ ਪੇਮੈਂਟ ਦੇ ਕੇ ਤੱਕ ਵੀ ਭੁੱਲੀ ਹੋਈ ਸੀ। ਉਹ ਮੁੰਡੇ ਨੇ ਫੇਰ ਦੱਸਿਆ ਵੀ ਤੇਰੇ ਕੇਸ ਕੋਲੇ ਪੈਸੇ ਆ, ਉਹਨੂੰ ਤਾਂ ਪਤਾ ਲੱਗਿਆ ਵੀ ਮੇਰੀ ਪੇਮੈਂਟ ਇਹਦੇ ਕੋਲੇ ਆ। ਜਦੋਂ ਪੇਮੈਂਟ ਹੀ ਮਿਲ ਗਈ, ਆਰਗੇਨਾਈਜ਼ਰ ਨੂੰ ਪੇਮੈਂਟ ਮਿਲੇ ਨਾ ਮਿਲੇ, ਕਲਾਕਾਰ ਨੂੰ ਤਾਂ ਪੇਮੈਂਟ ਮਿਲ ਗਈ ਨਾ ਭੈਣੇ। ਫੇਰ ਉਹ ਬਾਰ-ਬਾਰ ਪਾਰਟੀ ਅੰਦਰ ਆ ਰਹੀ ਹੈ ਵੀ ਭੈਣੇ ਤੁਸੀਂ ਚਲੇ ਜਾਓ ਵੀ ਕਿਉਂਕਿ ਸਾਡਾ ਫੰਕਸ਼ਨ ਖਰਾਬ ਹੋ ਰਿਹਾ, ਫਿਰ ਇਹਨੂੰ ਆ ਜਾਣਾ ਚਾਹੀਦਾ ਸੀ, ਠੀਕ ਹੈ ਨਾ।
ਕਿੰਨੇ ਵਜੇ ਗਈ ਹੈ ਸਿਮਰ? ਫੰਕਸ਼ਨ ਕਿੰਨੇ ਵਜੇ ਖਤਮ ਹੋਇਆ?
ਫੰਕਸ਼ਨ ਦੇਖੋ 5:30 ਵਜੇ ਦੇ ਕਰੀਬ ਖਤਮ ਹੋਇਆ, ਠੀਕ ਹੈ। ਉਸ ਤੋਂ ਬਾਅਦ ਇਹ ਸਾਡੇ ਬਾਹਰ ਪਾਰਕਿੰਗ ਦੇ ਵਿੱਚ ਖੜੀ ਸੀ ਇਹ। ਜਦੋਂ ਉਹਨੂੰ ਪੇਮੈਂਟ ਵੀ ਮਿਲ ਗਈ ਤੇ ਇਹਨੂੰ ਜਾਣਾ ਚਾਹੀਦਾ ਸੀਗਾ, ਕਿਉਂਕਿ ਪਾਰਟੀ ਬਹੁਤ ਵਧੀਆ ਸੀ, ਇਹਨਾਂ ਦੇ ਪਤਾ ਨਹੀਂ ਕਿੰਨੇ ਕੰਮ ਲਾਏ ਅਸੀਂ, ਉਹਨਾਂ ਨੇ ਕਦੇ ਵੀ ਅੱਜ ਤੱਕ ਨਾ ਪੇਮੈਂਟ ਰੱਖੀ ਹੈ।
ਕਹਿੰਦੀ ਪਾਰਟੀ ਨਾ ਖਰਾਬ ਹੋ ਜਾਵੇ, ਇਹਦੇ ਕਰਕੇ ਮੇਰਾ ਸਟੈਂਡ ਨਹੀਂ ਲਿੱਤਾ, ਪਾਰਟੀ ਕੰਨੀ ਹੋ।
ਨਹੀਂ ਨਹੀਂ, ਬਿਲਕੁਲ ਝੂਠ ਹੈ। ਪਾਰਟੀ ਨੇ ਸਾਰੀ ਪੇਮੈਂਟ ਐਡਵਾਂਸ ਕੀਤੀ ਸੀਗੀ। ਜਦੋਂ ਪੇਮੈਂਟ ਐਡਵਾਂਸ ਆ ਗਈ, ਇਹਨੂੰ ਪੇਮੈਂਟ ਦੇਤੀ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ ਹੋਣੀ। ਇਹਨੂੰ ਆਪਾਂ ਜਾਣ ਵਾਸਤੇ ਕਿਹਾ, ਇਹ ਗਈ ਕਿਉਂ ਨਹੀਂ?
ਕਦੇ ਵੀ ਭੈਣੇ ਇੰਨੀ ਗੱਲ ਸੋਚੋ ਵੀ ਸਾਡੇ ਪਰਿਵਾਰ ਦੀ ਕੁੜੀ ਆ, ਅਸੀਂ ਉਹਦੇ ਐਂਟੀ ਖੜ ਜਾਂਗੇ। ਜੇ ਨਾ ਕੋਈ ਗੱਲਬਾਤ ਹੁੰਦੀ, ਇੰਨੇ ਉੱਠ ਕੇ ਆਰਗੇਨਾਈਜ਼ਰ, ਠੀਕ ਆ, ਜਿਹੜੇ ਉੱਥੇ ਮੌਜੂਦ ਸੀ, ਉਹਦੇ ਐਂਟੀ ਖੜ ਸਕਦੇ ਸੀ? ਬਿਲਕੁਲ ਨਹੀਂ ਖੜ ਸਕਦੇ ਅਸੀਂ ਆਪਦੇ ਪਰਿਵਾਰ ਦੇ ਐਂਟੀ।
ਅਲੀਸ਼ਾ ਮੈਮ, ਜੇ ਇਹੀ ਚੀਜ਼ ਤੁਹਾਡੇ ਨਾਲ ਹੋ ਜਾਂਦੀ, ਕੀ ਤੁਸੀਂ ਪਹਿਲੀ ਤਾਂ ਗੱਲ ਇਹ ਆ ਕਿ ਸਟੇਜ ਤੇ ਖੜ ਕੇ ਬਿਨਾਂ ਗੱਲ ਤੋਂ ਕੋਈ ਗਾਣਾ ਸੁਣ ਕੇ ਗਾਲਾਂ ਕੱਢ ਸਕਦੇ ਹੋ ਕਿਸੇ ਨੂੰ?
ਦੇਖੋ ਜੀ, ਕੋਈ ਗਾਣੇ ਕਈ ਵਾਰੀ ਆਡੀਅੰਸ ਇਦਾਂ ਦੇ ਲਾ ਦਿੰਦੀ ਹੈ ਜਿਹੜੇ ਸਾਡੇ ਸੁਣਨ ਯੋਗ ਨਹੀਂ ਹੁੰਦੇ, ਅਸੀਂ ਚੁੱਪਚਾਪ ਸਟੇਜ ਤੋਂ ਥੱਲੇ ਆ ਜਾਂਦੇ ਹਾਂ। ਇਹ ਨਹੀਂ ਕਿ ਉੱਥੇ ਗਾਲੀ ਗਲੋਚ ਅਸੀਂ ਕਰਨ ਲੱਗ ਜਾਂਦੇ ਹਾਂ। ਗਾਲੀ ਗਲੋਚ ਦਾ ਸਾਡਾ ਕੋਈ ਮਤਲਬ ਹੀ ਨਹੀਂ, ਕਿਉਂਕਿ ਅਗਲੇ ਨੇ ਸਾਨੂੰ ਹਾਇਰ ਕੀਤਾ ਹੋਇਆ ਵਾ, ਠੀਕ ਹੈ, ਸਾਨੂੰ ਪਸੰਦ ਕਰਕੇ ਬੁਲਾਇਆ ਹੋਇਆ। ਗਾਲੀ ਗਲੋਚ ਕਰਨ ਦਾ ਕੋਈ ਮਤਲਬ, ਅਗਰ ਸਾਨੂੰ ਕੋਈ ਚੀਜ਼ ਨਹੀਂ ਪਸੰਦ ਆ ਰਹੀ, ਅਸੀਂ ਚੁੱਪਚਾਪ ਸਟੇਜ ਤੋਂ ਥੱਲੇ ਆ ਕੇ ਆਰਗੇਨਾਈਜ਼ਰ ਨੂੰ ਕਹਾਂਗੇ, ਭਾਈ ਆਹ ਚੀਜ਼ ਸਾਨੂੰ ਪਸੰਦ ਨਹੀਂ ਆ ਰਹੀ, ਸੌਰੀ।
ਜੀ, ਉਹ ਕਹਿੰਦੀ ਮੈਂ ਇਹਨਾਂ ਨੂੰ ਭੈਣ ਕਹਿੰਦੀ ਹੁੰਦੀ ਸੀ, ਦੀਦੀ ਕਹਿੰਦੀ ਹੁੰਦੀ ਸੀ, ਇਹ ਮੇਰੇ ਰੋਲ ਮਾਡਲ ਸੀਗੇ, ਇਹਨਾਂ ਨੂੰ ਦੇਖ ਕੇ ਮੈਂ ਸਿੱਖੀ ਆ, ਮੈਂ ਇਹਨਾਂ ਦੀ ਬਹੁਤ ਰਿਸਪੈਕਟ ਕਰਦੀ ਸੀ ਤੇ ਇਹ ਮੇਰੇ ਖਿਲਾਫ ਅੱਜ ਬੋਲਦੇ ਪਏ ਨੇ। ਕਹਿੰਦੇ ਇਹਨਾਂ ਨੇ ਪੈਸੇ ਖਾ ਲਏ ਨੇ ਤਾਂ ਕਰਕੇ ਮੇਰੇ ਅਗੇਂਸਟ ਹੋ ਗਏ ਨੇ, ਪਾਰਟੀ ਨੇ ਪੈਸੇ ਖਿਲਾਤੇ।
ਦੇਖੋ, ਮੈਂ ਖਿਲਾਫ ਨਹੀਂ ਹੋਈ, ਲੇਕਿਨ ਮੈਂ ਆਪਣੀ ਯੂਨੀਅਨ ਨਾਲ ਵੀ ਚੱਲਾਂਗੀ, ਠੀਕ ਹੈ ਜੀ। ਇੱਕ ਪਾਸੇ ਉਹ ਕੱਲੀ ਕੁੜੀ ਹੈ, ਇੱਕ ਪਾਸੇ ਸਾਡੀ ਪੂਰੀ ਪੰਜਾਬ ਯੂਨੀਅਨ ਹੈ। ਇੱਕ ਪਾਸੇ ਉਹ ਕੁੜੀ ਕੱਲੀ ਹੈ, ਇੱਕ ਪਾਸੇ ਸਾਡੀ ਪੂਰੀ ਪੰਜਾਬ ਯੂਨੀਅਨ ਹੈ, ਠੀਕ ਹੈ ਜੀ।
ਫਿਰ ਉਹ ਭੈਣੇ ਇਹ ਪੁੱਛ ਰਹੀ ਹੈ ਵੀ ਯੂਨੀਅਨ ਪ੍ਰਧਾਨ ਕੀ ਹੁੰਦੇ ਆ, ਹਨਾ। ਪ੍ਰਧਾਨਾਂ ਨੇ ਅੱਜ ਤੱਕ ਭੈਣੇ ਜਿਸ ਟਾਈਮ ਲੋਕਡਾਊਨ ਹੋਇਆ ਸੀ, ਬਹੁਤ ਵੱਡੀਆਂ ਰੈਲੀਆਂ ਕਰਕੇ ਤੇ ਆਪਣੇ ਆਪ ਤੇ ਪਰਚੇ ਕਰਾ ਕੇ ਇਹੀ ਕੰਮ ਚਲਾਇਆ, ਜਿਹੜੀਆਂ ਅੱਜ 25-25 ਹਜ਼ਾਰ ਪੇਮੈਂਟਾਂ ਲੈ ਰਹੀਆਂ, ਠੀਕ ਹੈ ਨਾ। ਮੈਂ ਬਕਾਇਦਾ ਅਮਨ ਨੂੰ ਫੋਨ ਕੀਤੇ ਆ ਵੀ ਦੱਸ ਤੇ ਭਾਈ ਕੀ ਰੌਲਾ। ਮੈਂ ਸਿਮਰ ਨੂੰ ਵੀ ਫੋਨ ਕੀਤਾ ਅੱਜ ਵੀ, ਉਹਦੇ ਉਹ ਪਤਾ ਕਰ ਸਕਦੇ ਆ। ਮੈਂ ਸੁੱਖ ਬੋਲਦਾ, ਕਹਿੰਦੀ ਮੈਨੂੰ ਨਹੀਂ ਪਤਾ ਹੈਗਾ, ਠੀਕ ਹੈ। ਉਹਦੀ ਬੋਲੀ ਇਦਾਂ ਦੀ ਸੀਗੀ ਉਸ ਟਾਈਮ ਜੀ।
ਅਸੀਂ ਬਕਾਇਦਾ ਫੋਨ ਕੀਤੇ ਉਹਨੂੰ ਪੁੱਛਣ ਲਈ ਵੀ ਪੁੱਤ ਤੈਨੂੰ ਕੀ ਗੱਲਬਾਤ ਹੋਈ ਆ, ਕੋਈ ਗੱਲਬਾਤ ਹੋਈ ਆ ਤਾਂ ਸਾਨੂੰ ਦੱਸ। ਠੀਕ ਹੈ ਜੀ, ਯੂਨੀਅਨ ਆਪਦੇ ਪਰਿਵਾਰ ਦਾ ਹਰ ਟਾਈਮ ਮੁੱਦਾ ਉਠਾਉਣ ਲਈ ਤਿਆਰ ਰਹਿੰਦੀ ਆ ਵੀ ਯਾਰ ਸਾਡੇ ਪ੍ਰਤੀ ਕੋਈ ਨੁਕਸਾਨ ਨਾ ਕਰ ਦੇਵੇ। ਠੀਕ ਆ, ਅਸੀਂ ਯੂਨੀਅਨ ਤਾਂ ਬਣਾਉਂਦੇ ਆ ਵੀ ਸਾਡੇ ਕਿਸੇ ਵੀ ਪਰਿਵਾਰ ਨੂੰ ਕੁੜੀ ਆ ਮੁੰਡਾ ਕੋਈ ਭੰਗੜੇ ਵਾਲਾ, ਠੀਕ ਆ।
ਮੈਮ, ਉਹਨੇ ਇੰਨੀ ਵੀ ਗੱਲ ਕਹੀ ਆ, ਕਹਿੰਦੇ ਕਿ ਅੱਜ ਮੇਰੇ ਖਿਲਾਫ ਅੱਗੇ ਬੋਲਦੇ ਪਏ ਆ, ਕਹਿੰਦੇ ਕਿੰਨਾ ਕੁ ਚਿਰ ਆਪ ਵੀ ਕੰਮ ਕਰਨਾ, ਆਪ ਕਦੀ ਬੁੱਢੀ ਨਹੀਂ ਹੋਣਾ ਅਲੀਸ਼ਾ ਮੈਮ ਨੇ।
ਮੈਂ ਕਹਿੰਨੀ ਆ ਬਿਲਕੁਲ ਸਭ ਨੇ ਹੋਣਾ ਹੈ, ਹਰ ਕਿਸੇ ਦਾ ਇੱਕ ਟਾਈਮ ਹੁੰਦਾ, ਸਭ ਨੇ ਹੋਣਾ ਹੈ। ਮੇਰੇ ਨਾਲ ਮੈਂ ਕਹਿੰਦੀ ਹਾਂ 1 ਘੰਟਾ ਮੇਰੇ ਵਾਂਗੂ ਪਰਫਾਰਮ ਕਰਕੇ ਦਿਖਾ ਦੇ। ਮੇਰੀ ਇੰਸਟਾ ਤੇ ਵੀਡੀਓਜ਼ ਨੇ ਭੰਗੜਾ ਪਾਉਂਦੀ ਦੀ, ਪ੍ਰੋਪਰ ਭੰਗੜਾ ਪਾਉਂਦੀ ਹਾਂ ਮੈਂ, ਭੰਗੜੇ ਵਾਲੇ ਵੀ ਕਈ ਵਾਰੀ ਥੱਕ ਜਾਂਦੇ, ਮੇਰੇ ਨਾਲ 1 ਘੰਟਾ ਪਰਫਾਰਮ ਕਰਕੇ ਦਿਖਾ ਦੇ।
ਜੀ।
ਠੀਕ ਹੈ ਜੀ, ਅਸੀਂ ਇਕੱਲਾ ਹੱਥ ਪੈਰ ਨਹੀਂ ਮਾਰਦੇ ਜੀ, ਅਸੀਂ ਪ੍ਰੋਪਰ ਭੰਗੜਾ ਪਾਉਂਦੇ ਹਾਂ। ਜਿੱਦਣ ਬੁੱਢੇ ਹੋਣਾ ਸਭ ਨੇ ਹੋਣਾ, ਹਰ ਕਿਸੇ ਦਾ ਟਾਈਮ ਖਤਮ ਹੋਣਾ ਕहीं ਨਾ ਕਦੇ, ਇੱਦਾਂ ਨਹੀਂ ਹੋਣਾ ਸੀ। ਮੈਂ
ਉਹਨਾਂ ਵੱਲੋਂ ਇਹ ਵੀ ਕਿਹਾ ਗਿਆ, ਕਹਿੰਦੇ ਪੈਸੇ ਖਾ ਖਾ ਕੇ ਇਹਨਾਂ ਨੇ ਪਾਰਟੀ ਬਦਲ ਲਈ ਆ, ਕਹਿੰਦੇ ਪਾਰਟੀ ਵਾਲੀ ਸਾਈਡ ਹੋ ਗਏ ਨੇ, ਮੇਰੇ ਅਗੇਂਸਟ ਹੋ ਗਏ।
ਮੈਨੂੰ 20 ਸਾਲ ਹੋ ਗਏ ਜੀ, ਮੈਨੂੰ ਪੈਸੇ ਖਾਣ ਦੀ ਲੋੜ ਨਹੀਂ ਹੈ, ਮੈਂ ਸਭ ਕੁਝ ਇਸ ਲਾਈਨ ਤੋਂ ਕਮਾਇਆ ਹੈ।
ਉਹ ਸਾਨੂੰ ਸਾਬਤ ਕਰ ਦੇਵੇ ਜੀ। ਠੀਕ ਹੈ ਜੀ, ਅਸੀਂ ਉਹ ਤੋਂ ਮੀਡੀਆ ਸਾਹਮਣੇ ਲਾਈਵ ਮਾਫੀ ਮੰਗਾਂਗੇ, ਇੱਕ ਵੀ ਬੰਦਾ ਉਹ ਸਾਬਤ ਕਰ ਦੇਵੇ ਵੀ ਅਸੀਂ ਪੈਸਾ ਕਿਸੇ ਤੋਂ 1 ਰੁਪਈਆ ਵੀ ਖਾਧਾ ਹੋਵੇ।
ਜੀ। ਲਾਡੀ ਸਰ, ਤੁਹਾਡਾ ਨਾਮ ਲਿੱਤਾ ਜਾ ਰਿਹਾ ਉਹਦੇ ਵੱਲੋਂ, ਕੀ ਕਹਿਣਾ ਚਾਹੋਗੇ? ਉਹ ਬਾਰ-ਬਾਰ ਕਿਹਾ ਜਾ ਰਿਹਾ, ਕਹਿੰਦੇ ਕਿ ਸਾਡੇ ਮੇਰੇ ਨਾਲ ਨਹੀਂ ਖੜੇਗੇ।
ਦੇਖੋ ਮੈਡਮ, ਸਟੇਜ ਤੋਂ ਉਹਨਾਂ ਨੂੰ ਮੈਂ ਲੈ ਕੇ ਆ ਰਿਹਾ।
ਜੀ।
ਸਟੇਜ ਤੋਂ ਉਹਨਾਂ ਨੂੰ ਮੈਂ ਲੈ ਕੇ ਆ ਰਿਹਾ, ਦੱਸੋ ਹੋਰ ਮੈਂ ਕਿੰਨਾ ਖੜਾ ਉਹਦੇ ਨਾਲ? ਮੈਂ ਹੁਣ ਉਹਦੇ ਪਿੱਛੇ ਸਿਰ ਤਾਂ ਪੜਵਾਉਣ ਰਿਹਾ ਉੱਥੇ, ਜਦ ਗਾਲਾਂ ਤਾਂ ਉਹਨੇ ਆਪ ਕੱਢੀਆਂ ਨੇ ਸਾਰੀ ਪਾਰਟੀ ਨੂੰ।
ਜੀ।
ਸਟੇਜ ਤੇ ਖੜ ਕੇ ਸਰੇਆਮ ਗਾਲਾਂ ਕੱਢੀਆਂ ਨੇ, ਉਹਨਾਂ ਦੀਆਂ ਬੁੜੀਆਂ ਸਾਹਮਣੇ ਬੈਠੀਆਂ ਸੀਗੀਆਂ।
ਜੀ।
ਉਹਨਾਂ ਦੀਆਂ ਬੁੜੀਆਂ ਸਾਰੀਆਂ ਸਾਹਮਣੇ ਬੈਠੀਆਂ ਸੀ, ਹੁਣ ਉਹਨਾਂ ਦੇ ਪਿੱਛੇ ਮੈਂ ਕੀ ਕਰਾਂ ਦੱਸੋ? ਸਟੇਜ ਤੋਂ ਉਹਨੂੰ ਲੈ ਕੇ ਆਇਆ, ਸਾਰੀ ਵੀਡੀਓ ਦੇ ਵਿੱਚ ਮੈਂ ਹੀ ਆ ਰਿਹਾ ਸਟੇਜ ਤੋਂ ਲੈ ਕੇ ਆਉਂਦਾ। ਜਦੋਂ ਉਹ ਮੇਰੇ ਕਹੇ ਤੋਂ ਨਹੀਂ ਰੁਕਦੀ, ਮੈਂ ਉਹਨੂੰ ਲੈ ਕੇ ਆਇਆ। ਦੇਖੋ ਮੈਂ ਪਾਰਟੀ ਦੇ ਨਾਲ ਮੈਂ ਕੀਤਾ, ਮੈਂ ਉਹਨੂੰ ਕਿਹਾ ਪੁੱਤ ਆਪਾਂ ਨੂੰ ਜਾਂ ਪੇਮੈਂਟ ਮਿਲ ਗਈ ਆਪਾਂ ਚੱਲੀਏ, ਆਪਾਂ ਨੇ ਕੀ ਕਰਨਾ। ਉਹ ਹਟੀ ਨਹੀਂ ਜੀ, ਧੱਕੇ ਨਾਲ ਆਈ ਆ, ਕਹਿੰਦੀ ਮੈਂ ਓਨਾ ਚਿਰ ਜਾਣਾ ਹੀ ਨਹੀਂ ਜਿੰਨਾ ਚਿਰ ਜਲੂਸ ਨਹੀਂ ਨਿਕਲਦਾ ਪਾਰਟੀ ਦਾ।
ਭੈਣੇ ਇੱਕ ਛੋਟਾ ਜਿਹਾ ਅਲੀਸ਼ਾ ਤੋਂ ਜਵਾਬ ਪੁੱਛ ਲਿਓ, ਜੋ ਵੀ ਉਹਨੇ ਹੈ ਨਾ ਦੱਸਿਆ ਵੀ ਦੀਦੀ ਨੇ ਮੈਨੂੰ ਫੋਨ ਕੀਤਾ। ਅਸੀਂ ਦੇਖੋ ਉਹ ਵੀ ਇਹ ਚੀਜ਼ ਪੁੱਛੀ ਇਹਨਾਂ ਨੂੰ ਵੀ ਤੁਸੀਂ ਕਿਸ ਟਾਈਮ ਫੋਨ ਕੀਤਾ, ਤੁਹਾਨੂੰ ਆਪੇ ਹੀ
ਕੀ ਹੋਇਆ ਸੀ ਮੈਮ, ਕੀ ਗੱਲ ਹੋਈ ਸੀ? ਉਹਦੇ ਵੱਲੋਂ ਵੀ ਕਿਹਾ ਜਾ ਰਿਹਾ।
ਰਿਕਾਰਡਿੰਗ ਇੱਕ ਬੋਲੀ ਹੈ ਕਿ ਅਲੀਸ਼ਾ ਦੀਦੀ ਨੇ ਮੈਨੂੰ ਬੋਲਿਆ ਕਿ ਤੂੰ ਨਜ਼ਰਾਂ ਚ ਆ, ਠੀਕ ਹੈ ਜੀ।
ਜੀ।
ਆਹ ਫੋਟੋ ਦੇਖੋ ਮੈਮ।
ਜੀ।
ਇਸ ਫੋਟੋ ਦੀ ਬਿਨਾਂ ਤੇ ਮੈਂ ਉਹਨੂੰ ਸਿਰਫ 9 ਮਾਰਚ ਦੀ ਇਹ ਫੋਟੋ ਨੇ ਸਟੇਟਸ ਪਾਇਆ, ਮੈਂ ਸਕਰੀਨਸ਼ਾਟ ਲਿਆ ਹੈ।
ਜੀ।
ਉਸ ਤੋਂ ਬਾਅਦ ਮੈਂ ਤੁਹਾਨੂੰ WhatsApp ਤੇ ਦਿਖਾਨੀ ਆ ਬਾਈ ਡੇਟ।
ਜੀ। ਜੀ, ਜਿਹੜਾ ਉਹਦੇ ਵੱਲੋਂ ਕਿਹਾ ਗਿਆ ਕਿ ਪਹਿਲਾਂ ਮੈਨੂੰ ਪੁੱਛਦੇ ਹੁੰਦੇ ਸੀ, ਮੈਨੂੰ ਕਹਿੰਦੇ ਸੀ ਧਿਆਨ ਰੱਖੀ ਆਪਣਾ।
ਐਗਜ਼ੈਕਟਲੀ, ਆਹ ਦੇਖੋ, ਮੈਂ ਐਜ਼ ਅ ਸਿਸਟਰ ਇਹਦੇ ਨਾਲ ਚੱਲਦੀ ਸੀ, ਇਹ ਮੈਨੂੰ ਕਹਿੰਦੀ ਸੀ ਤੁਸੀਂ ਮੇਰਾ ਕ੍ਰਸ਼ ਹੋ, ਤੁਸੀਂ ਤੁਹਾਨੂੰ ਦੇਖ ਕੇ ਹੀ ਮੈਂ ਸਿੱਖਿਆ। ਆਹ ਦੇਖੋ ਜੀ, ਉਸੇ ਫੋਟੋ ਤੇ ਮੈਂ ਪੁੱਛਿਆ ਇਹਨੂੰ ਕੀ ਹੋ ਗਿਆ, ਅੱਗੋਂ ਇਹਦੀ ਤੁਸੀਂ ਰਿਕਾਰਡਿੰਗ ਸੁਣੋ ਜੀ।
ਜੀ।
ਕੁਛ ਨਹੀਂ ਦੀ, ਦਵਾਈ ਲੈਣ ਗਈ ਸੀ, ਉਹ ਲਾਉਂਦੇ ਨਾ ਸਿਰ ਤੇ ਦਵਾਈ ਇੱਕ ਮਹੀਨੇ ਦੀ ਦਿੱਤੀ ਆ ਉਹਨੇ ਡਿਪਰੈਸ਼ਨ ਦੀ। ਜਾਂ ਪਹਿਲਾਂ ਵੀ ਤੁਹਾਨੂੰ ਪਤਾ ਮੈਨੂੰ ਪ੍ਰੋਬਲਮ ਆਈ ਸੀਗੀ ਇਹ ਵਾਲੀ, ਹਾਂਜੀ, ਤਾਂ ਕਰਕੇ ਦਵਾਈ ਤੁਹਾਨੂੰ ਪਤਾ ਪਹਿਲਾਂ ਰਿਕਵਰੀ ਹੋ ਗਈ ਸੀਗੀ ਤੇ ਦੁਬਾਰਾ ਹੁਣ ਉਹ ਕਹਿੰਦੇ ਸੀਗੇ ਡਾਕਟਰ ਕਿ ਮੈਂ ਦੱਸਣ ਗਈ ਸੀਗੀ ਮੈਨੂੰ ਇੱਦਾਂ ਇੱਦਾਂ ਹੁਣ ਪਰੇਸ਼ਾਨੀ ਜੀ ਹੈ, ਦਿਮਾਗ ਇਵੇਂ ਹੁੰਦਾ ਆ, ਤੇ ਫਿਰ ਉਹਨਾਂ ਨੇ ਇੱਕ ਮੰਥ ਦੀ ਹੋਰ ਦਵਾਈ ਦਿੱਤੀ ਸੀਗੀ, ਹੋਰ ਠੀਕ ਆ ਬਾਕੀ ਸਭ।
ਇੱਥੇ ਉਹਨੇ ਕਿਹਾ ਕਿ ਕਹਿੰਦੀ ਮੈਨੂੰ
ਹਾਂਜੀ ਮੈਮ, ਹੁਣ ਪੁੱਛੋ ਕੀ ਪੁੱਛ ਰਹੇ ਹੋ।
ਤੇ ਮੈਂ ਕਿਹਾ ਇਸ ਤੇ ਉਹਨੇ ਕਿਹਾ ਕਿ ਮੈਂ ਬਿਮਾਰ ਹੋ ਗਈ ਸੀ, ਮੈਨੂੰ ਅਲੀਸ਼ਾ ਮੈਮ ਨੇ ਪੁੱਛਿਆ, ਮੈਨੂੰ ਇੰਨੀ ਗੱਲ ਵੀ ਕਹੀ ਆ ਕਿ ਹਾਂ ਮੇਰਾ ਆਪਣਾ ਧਿਆਨ ਰੱਖੀ, ਤੇਰੇ ਤੇ ਬਹੁਤ ਜਣਿਆਂ ਦੀਆਂ ਨਜ਼ਰਾਂ ਨੇ।
ਇਹ ਮੈਂ ਇਸ ਕਰਕੇ ਬੋਲੀ, ਆਹ ਰਿਕਾਰਡਿੰਗ ਸੁਣੋ ਪਹਿਲੇ ਤੁਸੀਂ, ਫਿਰ ਮੈਂ ਜਵਾਬ ਦਿੰਨੀ ਆ।
ਜੀ।
ਕਮਾਲ ਹੋ ਗਈ। ਅੱਛਾ, ਡਿਪਰੈਸ਼ਨ 'ਚ ਇਹ ਚੀਜ਼ ਆਉਂਦੀ ਆ?
ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ, ਡਿਪਰੈਸ਼ਨ ਦੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ। ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ ਚ ਆ ਲੋਕਾਂ ਦੀਆਂ।
ਇਹੀ ਬੋਲੇ ਨਜ਼ਰਾਂ 'ਚ ਕਿਉਂਕਿ ਇਹਦੇ ਬॉयਫ੍ਰੈਂਡ ਦਾ ਵਿਆਹ ਹੋ ਗਿਆ।
ਜੀ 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 ਜੀ।
That's why ਮੈਨੂੰ ਪੁੱਛਿਆ ਸੀ। 9 ਮਾਰਚ ਦੀ ਗੱਲ ਹੈ ਜੀ, ਦੇਖੋ।
ਜੀ।
ਤੇ ਅੱਜ ਕਿੰਨੀ ਹੈ? ਅੱਜ ਡੇਟ ਕੀ ਹੈ?
ਅੱਜ 2 ਅਪ੍ਰੈਲ।
2 ਅਪ੍ਰੈਲ।
2 ਅਪ੍ਰੈਲ ਹੈ।
2 ਅਪ੍ਰੈਲ। ਜੀ।
ਠੀਕ ਹੈ ਜੀ, 9 ਮਾਰਚ ਦੀ ਗੱਲ ਹੈ।
ਜੀ।
ਇਸ ਰਿਗਾਰਡਿੰਗ ਮੇਰੀ ਉਹਦੇ ਨਾਲ ਕੋਈ ਗੱਲ ਨਹੀਂ ਹੋਈ, ਕੋਈ ਡਿਸਕਸ ਨਹੀਂ ਹੋਇਆ। ਮੈਂ ਉਹਦੇ ਨਾਲ ਬਹੁਤ ਪਿਆਰ ਨਾਲ ਰਹਿੰਦੀ।
ਜਦੋਂ ਕੱਲ ਤੁਹਾਨੂੰ ਵੀਡੀਓ ਤੁਹਾਡੇ ਸਾਹਮਣੇ ਆਉਂਦੀ ਹੈ, ਉਸ ਟਾਈਮ ਜਦੋਂ ਪਹਿਲੀ ਵਾਰ ਵੀਡੀਓ ਤੁਸੀਂ ਦੇਖਦੇ ਹੋ ਸੰਧੂ ਦੀ, ਤਾਂ ਉਸ ਟਾਈਮ ਮਾਈਂਡ ਦੇ ਵਿੱਚ ਕੀ ਆਉਂਦਾ?
ਸਾਨੂੰ ਬਹੁਤ ਹਮਦਰਦੀ ਸੀ ਜੀ, ਕੁੜੀ ਨਾਲ ਗਲਤ ਹੋਇਆ, ਲੇਕਿਨ ਜਦ ਅਸੀਂ ਗੱਲ ਦੀ ਤਹਿ ਤੱਕ ਪਹੁੰਚੇ ਹਾਂ, ਇਹ ਸੀਗੇ ਉੱਥੇ ਲਾੜੇ, ਇਹਨਾਂ ਨੂੰ ਫੋਨ ਕੀਤਾ, ਬੈਨੀਪਾਲ ਭਾਈ ਨੂੰ ਫੋਨ ਕੀਤਾ, ਸਾਨੂੰ ਇਹਨਾਂ ਸਾਰਿਆਂ ਨੇ ਦੱਸਿਆ, ਭੰਗੜੇ ਵਾਲਿਆਂ ਨੇ ਦੱਸਿਆ ਕਿ ਇਹਨੇ ਡਰਿੰਕ ਕੀਤੀ ਹੋਈ ਸੀ, ਵੋਡਕਾ ਪੀ ਰਹੀ ਸੀ ਕੈਬਨ 'ਚ ਬੈਠ ਕੇ।
ਜੀ।
ਉਸ ਤੋਂ ਬਾਅਦ ਆਡੀਅੰਸ ਨੇ ਕੋਈ
ਉਹ ਕਹਿੰਦੀ ਅਲੀਸ਼ਾ ਮੈਮ ਉਹ ਦਾਰੂ ਨਹੀਂ ਪੀਂਦੇ, ਕਹਿੰਦੀ ਉਹ ਨਹੀਂ ਡਰਿੰਕ ਕਰਦੇ।
ਮੈਂ ਕਹਿੰਦੀ ਕੋਈ ਪ੍ਰੂਫ ਕਰਦੇ ਕਿ ਮੈਂ ਸਟੇਜ ਤੇ ਦਾਰੂ ਪੀ ਕੇ ਚੜ੍ਹਦੀ ਆ। ਔਰ ਇਨ ਕੇਸ ਚਲੋ ਮੰਨ ਲਿਆ ਜੀ, ਅਗਰ ਉਹ ਕਹਿੰਦੀ ਹੈ ਮੈਂ ਦਾਰੂ ਪੀਂਦੀ ਆ, ਮੇਰਾ ਕੋਈ ਦੱਸੋ ਕਿ ਮੈਂ ਦਾਰੂ ਪੀ ਕੇ ਇਹ ਡਰਾਮੇ ਕਰਦੀ ਆ ਸਟੇਜ ਤੇ? ਆਡੀਅੰਸ ਤਾਂ ਮੈਨੂੰ 20 ਸਾਲ ਹੋ ਗਏ, ਆਡੀਅੰਸ ਤਾਂ ਸਾਨੂੰ ਵੀ ਵੰਨ ਸਵੰਨੀ ਟੱਕਰਦੀ ਹੈ।
ਜੀ।
ਠੀਕ ਹੈ ਜੀ।
ਉਹ ਕਹਿੰਦੀ ਮੈਂ ਵੀ ਸਟੇਜ ਤੇ ਕਦੀ ਪੀ ਕੇ ਨਹੀਂ ਚੜ੍ਹਦੀ ਗੀ, ਕਹਿੰਦੀ ਜੇ ਉਹ ਮੇਰਾ ਪਰਸਨਲ ਮੈਟਰ ਹੈ, ਕਹਿੰਦੀ ਮੈਂ ਕਦੀ ਸਟੇਜ ਤੇ ਪੀ ਕੇ ਨਹੀਂ ਚੜ੍ਹੀ।
ਇੰਨੀ ਗਾਲੀ ਗਲੋਚ ਦੇਣ ਦਾ ਜੀ ਕੁੜੀ ਦਾ ਮਤਲਬ ਹੀ ਨਹੀਂ ਸੀ। ਸਟੇਜ ਤੇ ਕੋਈ ਪ੍ਰੋਬਲਮ ਹੋ ਗਈ ਸੀ।
ਕਹਿੰਦੀ ਉਹ ਮੇਰੀ ਸੈਲਫ ਰਿਸਪੈਕਟ ਤੇ ਆ ਰਹੇ ਸੀ, ਮੈਨੂੰ ਗਾਲਾਂ ਕੱਢ ਰਹੇ ਸੀ ਤੇ ਮੈਂ ਚੁੱਪ ਕਰਕੇ ਨਿਕਲ ਜਾਂਦੀ।
ਗਾਲਾਂ ਨਹੀਂ ਕੱਢੀਆਂ।
ਕਹਿੰਦੀ ਮੈਂ ਪੈਸੇ ਲੈ ਕੇ ਕਠਪੁਤਲੀ ਨਹੀਂ ਬਣ ਸਕਦੀ ਕਿ ਉਹਨਾਂ ਵਾਂਗੂ, ਮੈਂ ਇੱਕ ਇਨਸਾਨ ਆ, ਮੇਰੇ ਅੰਦਰ ਫੀਲਿੰਗਸ ਨੇ।
ਚਲੋ ਜੀ, ਅਸੀਂ ਇਹਦੇ 'ਚ ਕੁਝ ਨਹੀਂ ਬੋਲ ਸਕਦੇ, ਫੀਲਿੰਗਸ ਹੈ ਬਸ। ਸਾਡੇ ਆਰਗੇਨਾਈਜ਼ਰ ਬਾਰੇ ਉਹਨਾਂ ਨੇ ਗਲਤ ਬੋਲਿਆ, ਕਿਉਂਕਿ ਇਹ ਵੀ ਆਰਗੇਨਾਈਜ਼ਰ ਨੇ, ਇਹ ਅਗਰ ਉਹਨੂੰ ਬਚਾ ਕੇ ਲੈ ਕੇ ਜਾ ਰਹੇ ਹੈ, ਸੇਫਟੀ ਨਾਲ ਲੈ ਕੇ ਜਾ ਰਹੇ ਹੈ। ਅਗਰ ਉਹ ਕਹਿੰਦੀ ਇਹ ਨਾ ਹੁੰਦੇ ਤਾਂ ਮੈਂ ਬਹੁਤ ਕੁਝ ਕਰ ਦਿੰਦੀ, ਕਰ ਤਾਂ ਆਡੀਅੰਸ ਵੀ ਬਹੁਤ ਕੁਝ ਸਕਦੀ ਸੀ।
ਜੀ।
ਉਹ ਪੀਤੀ ਤਾਂ ਉਹਨਾਂ ਦੀ ਵੀ ਹੋਈ ਸੀ ਨਾ ਦਾਰੂ।
ਜੀ ਜੀ ਜੀ।
ਜੇ ਆਰਗੇਨਾਈਜ਼ਰ ਦਾ ਲੱਖਾਂ ਰੁਪਏ ਦਾ ਡੀਜੇ ਦਾ ਨੁਕਸਾਨ ਹੋ ਜਾਂਦਾ, ਕਿ ਉਸ ਟਾਈਮ ਇਹ ਆਪਣਾ ਇਹ ਗੱਲ ਕਹਿ ਦਿੰਦੇ ਆ ਕਿ ਵੀ ਮੇਰੇ ਕਰਕੇ ਹੋਇਆ?
ਤੇ ਇੱਕ ਸੱਚ, ਇੱਕ ਉਹਨੇ ਇੱਕ ਹੋਰ ਗੱਲ ਕਹੀ ਆ, ਉਹਦੇ ਵੱਲੋਂ ਇਹ ਗੱਲ ਕਹੀ ਗਈ ਆ।
ਮੈਮ, ਇਹ ਕੁੜੀ ਉਸ ਟਾਈਮ ਉੱਥੇ ਅਵੇਲੇਬਲ ਸੀਗੀ। ਜ਼ੋਇਆ, ਪਲੀਜ਼ ਪਹਿਲੇ
ਇਹ ਲੈ ਲਓ
ਜੀ।
ਇਹਨੂੰ ਲਓ ਵੀਡੀਓ ਕਾਲ।
ਵੀਡੀਓ ਕਾਲ
ਜਾਨ।
ਜ਼ੋਇਆ, ਜਾਨਵੀ, ਕੀ ਗੱਲ ਹੋਈ ਸੀਗੀ ਉੱਥੇ?
ਗੱਲ ਜੋ ਤੁਸੀਂ ਕਿਹਾ, ਬੋਲਿਆ ਤੁਸੀਂ, ਉਹ ਸਹੀ ਗੱਲ ਹੈਗੀ ਕਿ ਉਹਨੇ ਡਰਿੰਕ ਕੀਤੀ ਹੋਈ ਸੀ ਤੇ ਬਸ ਡਰਿੰਕ ਤੇ ਪੀਤੀ ਦੀ ਵਜ੍ਹਾ ਕਰਕੇ ਉਹ ਬੋਲੀ ਜਾ ਰਹੀ ਸੀ।
ਉਹ ਬਿਨਾਂ ਕਿਸੇ ਗੱਲ ਤੋਂ ਗਾਲਾਂ ਕੱਢਣ ਲੱਗ ਗਈ ਸੀ ਸਟੇਜ ਤੇ ਮਾਈਕ ਫੜ ਕੇ।
ਬਿਲਕੁਲ ਬਿਲਕੁਲ, ਉਹ ਪੀ ਕੇ ਹੀ ਆਈ ਹੋਈ ਸੀ, ਉਹਦਾ ਐਟੀਟਿਊਡ ਹੀ ਦਿਖਾ ਰਿਹਾ ਸੀ ਕਿ ਉਹਨੇ ਪੀਤੀ ਹੋਈ ਆ।
ਜੀ।
ਕਿਉਂਕਿ ਜਦੋਂ ਸਟੇਜ ਤੇ ਆਈ ਆ, ਉਹਨੇ ਪੀਤੀ ਹੋਈ ਸੀ ਆਲਰੇਡੀ ਪਹਿਲਾਂ ਹੀ।
ਤੇ ਇਹ ਚੀਜ਼ ਕਿੰਨੀ ਕੁ ਵਾਰ ਹੋਈ ਹੈ?
ਹਾਂਜੀ।
ਇਹ ਚੀਜ਼ ਮੈਂ ਕਿ ਕਿੰਨੀ ਕੁ ਵਾਰ ਹੋਈ ਹੈ ਕਿ ਉਹ ਡਰਿੰਕ ਕਰਕੇ ਇਸ ਤਰ੍ਹਾਂ ਗਾਲੀ ਗਲੋਚ ਕਰ ਰਹੀ ਹੈ?
ਜੀ, ਇਹ ਮੈਂ ਤਾਂ ਉਹਨੂੰ ਫਸਟ ਟਾਈਮ ਬਹੁਤ ਟਾਈਮ ਬਾਅਦ ਉਹਨੂੰ ਦੇਖਿਆ ਤੇ ਉਹਨੇ ਡਰਿੰਕ ਆਲਰੇਡੀ ਕੀਤੀ ਹੋਈ ਸੀ ਤੇ ਮਤਲਬ ਕਿ ਆ ਕੇ ਉਹਨੇ ਕਿਸੇ ਨੂੰ ਇੰਨਾ ਹੈਲੋ ਹਾਈ ਵੀ ਨਹੀਂ ਕੀਤੀ ਹੈਗੀ। ਆ ਕੇ ਉਹਨੇ ਪਰਫਾਰਮੈਂਸ ਦਿੱਤੀ, ਫਿਰ ਚਲੇ ਗਈ ਵਾਪਸ। ਉਸ ਤੋਂ ਬਾਅਦ ਆਡੀਅੰਸ ਉਹਨਾਂ ਨੂੰ ਇਹ ਕਹਿ ਰਹੇ ਸੀ ਕਿ ਪਲੀਜ਼ ਤੁਸੀਂ ਨਾ ਮਤਲਬ ਕਿ ਡਾਂਸ ਏਦਾਂ ਦਾ ਨਾ ਕਰੋ। ਵਲਗਰ ਡਾਂਸ ਬਹੁਤ ਜ਼ਿਆਦਾ ਕਰ ਰਹੀ ਸੀ ਵੈਸੇ ਵੀ ਆਲਰੇਡੀ ਉਹ ਪਹਿਲਾਂ ਹੀ, ਤੇ ਉਹ ਕਹਿੰਦੇ ਸੀ ਪਲੀਜ਼ ਤੁਸੀਂ ਮਤਲਬ ਕਿ ਡਾਂਸ ਏਦਾਂ ਦਾ ਨਾ ਕਰੋ ਤੇ ਤੁਸੀਂ ਨੀਚੇ ਚੱਲ ਜਾਓ।
ਜੀ।
ਤੇ ਉਹ
ਤੇ ਉਹ ਗਈ ਕਦੋਂ ਸੀ? ਗਈ ਕਦੋਂ ਸੀ ਉਹ?
ਕਿੱਥੇ ਗਈ ਸੀ ਉਹ?
ਉਹ ਵਾਪਿਸ ਕਦੋਂ ਗਈ ਆ ਫੰਕਸ਼ਨ ਖਤਮ ਹੋਣ ਤੋਂ ਬਾਅਦ? ਜੀ।
ਵਾਪਸ ਫੰਕਸ਼ਨ ਪੂਰਾ ਹੀ ਮਤਲਬ ਕਿ ਫਿਨਿਸ਼ ਹੋ ਚੁੱਕਿਆ ਸੀ, ਉਦੋਂ ਗਈ ਹੋਈ ਸੀ।
ਟਾਈਮਿੰਗ ਕੀ ਸੀ, ਕੁਝ ਯਾਦ ਹੈ?
ਟਾਈਮਿੰਗ ਕਾਫੀ ਲੇਟ ਹੋ ਚੁੱਕੀ ਸੀ ਵੈਸੇ।
ਜੀ।
ਹਾਂਜੀ, ਕਾਫੀ ਲੇਟ ਹੋ ਗਈ।
ਜੀ, ਇਹ ਇੱਕ ਗੱਲ ਮੈਮ ਉਹਦੇ ਵੱਲੋਂ ਇਹ ਵੀ ਕਹੀ ਜਾ ਰਹੀ ਹੈ, ਕਹਿੰਦੀ ਬਠਿੰਡਾ ਵਾਲੀ ਕੁੜੀ ਦੇ ਉੱਤੇ ਗੋਲੀ ਚੱਲੀ ਹੈ ਤਾਂ ਸਾਰਿਆਂ ਨੂੰ ਉਹਦੇ ਨਾਲ ਹਮਦਰਦੀ ਸੀ ਕਿ ਗਲਤ ਹੋਇਆ, ਸਾਰੇ ਉਹਦੇ ਲਈ ਖੜੇ ਹੋ ਗਏ। ਕਹਿੰਦੀ ਮੇਰੇ ਤੇ ਤਾਂ ਗਲਾਸ ਮਾਰਿਆ ਸੀ ਉਹਨਾਂ ਨੇ, ਜੇ ਕਿਤੇ ਮੇਰੇ ਗੋਲੀ ਵੱਜ ਜਾਂਦੀ, ਮੈਂ ਮਰ ਜਾਂਦੀ, ਫਿਰ ਆ ਜਿਹੜੇ ਜਿੰਨੇ ਵੀ ਮੇਰੇ ਖਿਲਾਫ ਖੜੇ ਨੇ ਸਾਰੇ ਮੇਰੇ ਹੱਕ ਦੇ ਵਿੱਚ ਖੜੇ ਹੁੰਦੇ।
ਜੇ ਉਹ ਮੈਡਮ ਬਿਲਕੁਲ ਸਹੀ ਹੁੰਦੀ, ਅਸੀਂ ਉਹਦੇ ਹੱਕ 'ਚ ਖੜਦੇ। ਜਦੋਂ ਉਹਨੇ ਸਾਡੀ ਇੱਕ ਗੱਲ ਨਹੀਂ ਮੰਨੀ, ਜਦ ਆਪਾਂ ਨੂੰ ਪਾਰਟੀ ਨੇ ਪੇਮੈਂਟ ਦਿੱਤੀ, ਦੇਖੋ ਆਪਾਂ ਨੂੰ ਪਾਰਟੀ ਐਂਟਰਟੇਨਮੈਂਟ ਕਰਨ ਲਈ ਲੈ ਕੇ ਆਉਂਦੀ ਆ, ਜਦ ਆਪਾਂ ਨੂੰ ਪਾਰਟੀ ਨੇ ਪੇਮੈਂਟ ਦੇ ਦਿੱਤੀ ਵੀ ਭਾਈ ਤੁਸੀਂ ਘਰੇ ਜਾਓ ਵੀ ਅਸੀਂ ਨਹੀਂ ਤੁਹਾਤੋਂ ਕਰਾਉਣਾ, ਦੂਜੀਆਂ ਚਾਰ ਕੁੜੀਆਂ ਨੇ ਅਸੀਂ ਉਹਨਾਂ ਤੋਂ ਪਰਫਾਰਮ ਹੀ ਕਰਾਉਣੀ ਆ।
ਜੀ।
ਜੇ ਉਹ ਸਾਡੇ ਨਾਲ ਖੜਦੇ, ਜੇ ਉਹਦੀ ਗੱਲ ਸਹੀ ਹੁੰਦੀ, ਅਸੀਂ ਉਹਦੇ ਨਾਲ ਖੜਦੇ। ਜਦੋਂ ਉਹੀ ਗਲਤ, ਅਸੀਂ ਉੱਥੇ ਕਿਵੇਂ ਖੜ ਜਾਈਏ?
ਜੇ ਉਹ ਭੈਣੇ ਸਹੀ ਹੁੰਦੀ ਨਾ, ਅਸੀਂ ਖੁਦ ਖੜ ਕੇ ਉਹਦੇ ਤੇ ਮੁੰਡੇ ਤੇ ਪਰਚਾ ਕਰਾਉਂਦੇ। ਅੱਜ ਦੀ ਗੱਲ ਕਹਿੰਦੇ ਆ ਵੀ ਜੇ ਉਹ ਖੁਦ ਸਹੀ ਹੁੰਦੀ, ਅਸੀਂ ਸਾਰਿਆਂ ਨੂੰ ਪੁੱਛ ਕੇ ਪਹਿਲਾਂ।
ਤੁਸੀਂ ਸਾਰੇ ਤਾਂ ਕੈਮਰੇ ਸਾਹਮਣੇ ਆ ਗਏ, ਜਿਨ੍ਹਾਂ ਤੇ ਪਰਚਾ ਹੋਇਆ ਉਹ ਅਜੇ ਤੱਕ ਕੁਝ ਬੋਲ ਹੀ ਨਹੀਂ ਰਹੇ, ਕੋਈ ਕੈਮਰੇ ਦੇ ਸਾਹਮਣੇ ਨਹੀਂ ਆਇਆ। ਤੁਸੀਂ ਸਾਰੇ ਉਹਦੇ ਅਗੇਂਸਟ ਆ ਕੇ ਬੋਲ ਰਹੇ ਹੋ। ਉਹਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਪਾਰਟੀ ਨੇ ਇਹਨਾਂ ਨੂੰ ਭੇਜਤਾ ਪੈਸੇ ਖਿਲਾ ਕੇ।
ਅਸੀਂ ਉਹਨਾਂ ਬਾਰੇ ਨਹੀਂ ਬੋਲ ਰਹੇ, ਅਸੀਂ ਆਪਣੇ ਆਰਗੇਨਾਈਜ਼ਰਾਂ ਬਾਰੇ ਬੋਲ ਰਹੇ ਹਾਂ, ਜਿਹੜਾ ਉਹ ਆਰਗੇਨਾਈਜ਼ਰਾਂ ਬਾਰੇ ਬਕਵਾਸ ਕਰ ਰਹੀ ਆ।
ਗੰਦ ਵੱਢਿਆ ਉਹਨੇ ਆਰਗੇਨਾਈਜ਼ਰਾਂ ਬਾਰੇ ਵੱਢਿਆ, ਜੋ ਵੀ ਗੰਦ ਵੱਢਿਆ ਉਹਨੇ ਆਰਗੇਨਾਈਜ਼ਰਾਂ ਬਾਰੇ ਵੱਢਿਆ ਜੀ।
ਸਾਨੂੰ ਕੋਈ ਪਾਰਟੀ ਤੱਕ ਨਹੀਂ, ਕੈਮਰਾ ਲੱਗਿਆ ਹੋਇਆ ਦੇਖੋ ਪੈਲਸ ਦੇ ਵਿੱਚ ਬਕਾਇਦਾ ਕੈਮਰਾ ਲੱਗਿਆ, ਵੀਡੀਓ ਬਣਦੀ ਆ, ਉਹਦੇ ਵਿੱਚ ਦੇਖ ਕੇ ਉਹਦੇ ਨਾਲ ਕਾਰਵਾਈ ਕੀਤੀ ਜਾਵੇ।
ਜੀ।
ਜੇ ਸਿਮਰ ਸਹੀ ਆ ਤਾਂ ਸਿਮਰ ਦੇ ਨਾਲ ਕੀਤੀ ਜਾਵੇ।
ਉਹ ਵੀ ਕਹਿੰਦੀ ਆ, ਉਹਦੇ ਵੱਲੋਂ ਕਿਹਾ ਗਿਆ ਸੀਸੀਟੀਵੀ ਕਢਵਾਓ, ਸੀਸੀਟੀਵੀ ਕਢਵਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੋ।
ਬਿਲਕੁਲ ਸਹੀ ਗੱਲ ਹੈ ਜੀ, ਕਰਾਓ।
ਜਿਹਦੇ ਜਿਹੜਾ ਸਹੀ ਹੈ ਭੈਣੇ ਉਹ ਤੇ ਕਾਰਵਾਈ ਹੋਣੀ, ਦੇਖੋ ਕਾਰਵਾਈ।
ਉਹ ਇਹ ਹੁਣ ਅਸੀਂ ਤਾਂ ਕਢਾ ਨਹੀਂ ਸਕਦੇ, ਇਹ ਤਾਂ ਪੁਲਿਸ ਕਢਾ ਸਕਦੀ ਹੈ।
ਉਹਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ, ਕਹਿੰਦੀ ਅਸੀਂ ਹੱਥ ਪੈਰ ਮਾਰਦੇ ਹਾਂ, ਅਸੀਂ ਡਾਂਸ ਕਰਦੇ ਹਾਂ, ਸਾਡਾ ਸਰੀਰ ਟੁੱਟਦਾ ਵਾ ਜਦੋਂ ਅਸੀਂ ਡਾਂਸ ਕਰਦੇ ਹਾਂ, ਸਾਨੂੰ ਥਕਾਵਟ ਹੁੰਦੀ ਆ, ਆਰਗੇਨਾਈਜ਼ਰ ਆ ਜਿਹੜੇ ਕਿ ਆਪਦਾ ਕਮਿਸ਼ਨ ਲੈ ਕੇ ਚਲੇ ਜਾਂਦੇ ਨੇ।
ਕਿਹੜਾ ਕਮਿਸ਼ਨ ਲੈ ਕੇ ਜਾਂਦਾ? ਲੱਖ ਦੇ ਵਿੱਚ ਕੰਮ ਹੁੰਦਾ, ਲੱਖ ਸਵਾ ਲੱਖ ਦੇ ਵਿੱਚ 25 25 30 ਹਜ਼ਾਰ ਇਹ ਖੜ ਜਾਂਦੇ ਨੇ ਮੰਗ ਕੇ ਵੀ ਅਸੀਂ ਤਾਂ ਲੈਣਾ ਹੀ ਲੈਣਾ ਇੰਨਾ।
ਕਹਿੰਦੀ ਅਸੀਂ ਕਰ ਸਕਦੇ ਹਾਂ, ਸਾਡੇ ਤੋਂ ਕਰਵਾਉਂਦੇ ਨੇ। ਕਹਿੰਦੀ ਆਪ ਇਹ ਘੁੰਗਰੂ ਬੰਨ੍ਹ ਕੇ ਨੱਚ ਨਹੀਂ ਨਾ ਸਕਦੇ ਤਾਂ ਕਰਕੇ।
ਫੰਕਸ਼ਨ ਤਾਂ ਆਰਗੇਨਾਈਜ਼ਰ ਹੀ ਫੜਦੇ ਐ, ਠੀਕ ਹੈ।
ਜੀ।
ਅੱਜ ਕੱਲ ਇੰਨਾ ਕੰਪੀਟੀਸ਼ਨ ਚੱਲ ਗਿਆ ਹੈ ਜੀ, ਅਗਰ ਲੱਖ ਚ ਫੰਕਸ਼ਨ ਹੈ, ਡੀਜੇ ਵੀ ਹੈ, ਟਰਸਟ ਵੀ ਹੈ, ਐਂਕਰ ਵੀ ਹੈ, ਭੰਗੜੇ ਵਾਲੇ ਵੀ ਹੈ, ਕੁੜੀਆਂ ਵੀ ਹੈ, ਲੱਖਾਂ ਦਾ ਮਾਲ।
ਲੱਖਾਂ ਦਾ ਮਾਲ ਪਾਈ ਬੈਠੇ।
ਆਰਗੇਨਾਈਜ਼ਰ ਸਿਰਫ ਅੱਜ ਦੀ ਡੇਟ 'ਚ ਇਨਾਮ ਤੇ ਖੇਡਦਾ ਹੈ। ਉੱਪਰੋਂ ਕਲੈਕਸ਼ਨ ਹੋਏਗੀ ਤਾਂ ਆਰਗੇਨਾਈਜ਼ਰ ਨੂੰ ਕੁਝ ਬਚੇਗਾ,
ਜੀ।
ਤੇ ਨਹੀਂ,
ਨਹੀਂ ਤਾਂ ਨਹੀਂ ਬਚੇਗਾ।
ਇਹ ਇੱਕ ਪਾਰਟੀ ਦਾ ਹੀ ਕੰਮ ਲਾ ਰਹੀ ਆ, ਬਾਕੀ ਅਸੀਂ ਕਿਹੜਾ ਇਹਦੇ ਕਰਕੇ ਇੱਕ ਕੰਮ ਹੀ ਲਾਉਂਦੇ ਆ, ਅਸੀਂ ਕਿਹੜਾ ਇਹ ਤੋਂ ਹੀ ਕੰਮ ਕਰਾਉਂਦੇ ਆ।
ਜੀ।
100 ਕੁੜੀ ਆ ਸਾਡੇ ਨਾਲ ਕੰਮ ਤੇ ਜਾਂਦੀ ਸਾਡੇ, ਅਸੀਂ ਤਾਂ ਇਹ ਤੋਂ ਲੈ ਕੇ ਹੀ ਨਹੀਂ ਜਾਂਦੇ ਸੀਗੇ।
ਜੀ।
ਆਹ ਦੋ ਫੰਕਸ਼ਨਾਂ ਤੇ ਪਤਾ ਨਹੀਂ ਕਿਵੇਂ ਰਹਿ ਗਏ, ਪਹਿਲੇ ਤਾਂ ਕੰਮ ਓਕੇ ਕੀਤਾ, ਦੂਜੇ ਦਿਨ ਇਹ ਜਲੂਸ ਕੱਢਤਾ।
ਇਹ ਭੈਣੇ ਤੁਸੀਂ ਪੰਜਾਬ ਦੇ ਪੂਰੇ ਆਰਗੇਨਾਈਜ਼ਰਾਂ ਤੋਂ ਪੁੱਛ ਸਕਦੇ ਹੋ ਵੀ ਕਿਹੜਾ ਆਰਗੇਨਾਈਜ਼ਰ ਕਿਸੇ ਕੁੜੀ ਦੀ ਸੇਫਟੀ ਨਹੀਂ ਕਰਦਾ।
ਜੀ।
ਜੇ ਆਹ ਗੱਲ ਬਿਲਕੁਲ ਗਲਤ ਕਹੀ ਆ ਸਿਮਰ ਨੇ ਵੀ ਘੁੰਗਰੂ ਪਾ ਕੇ ਤੁਸੀਂ ਨੱਚ ਲਓ। ਜੇ ਅਸੀਂ ਕੰਮ ਫੜਦੇ ਹਾਂ ਆਰਗੇਨਾਈਜ਼ਰ,
ਕਹਿੰਦੇ ਘੁੰਗਰੂ ਪਾ ਕੇ ਤੁਸੀਂ ਨੱਚ ਨਹੀਂ ਸਕਦੇ।
ਹਾਂ ਉਹੀ ਗੱਲ ਹੋ ਗਈ ਨਾ ਭੈਣੇ।
ਫਿਰ ਤੂੰ ਆਰਗੇਨਾਈਜ਼ਰ ਨਹੀਂ ਬਣ ਸਕਦੀ?
ਦੇਖੋ ਤੂੰ ਆਰਗੇਨਾਈਜ਼ਰ ਬਣ ਜਾ,
ਤੂੰ ਆਰਗੇਨਾਈਜ਼ਰ ਬਣ ਸਕਦੀ ਹੈ, ਤੂੰ ਲੱਖ ਲੱਖ ਡੇਢ ਡੇਢ ਲੱਖ ਸ਼ੋਅ ਫੜ ਸਕਦੀ ਹੈ, ਤੂੰ ਪੂਰਾ ਸ਼ੋਅ ਸੈੱਟ ਕਰ ਸਕਦੀ ਹੈ, ਉਹ ਆਰਟਿਸਟ, ਉਹ ਭੰਗੜੇ ਵਾਲੇ, ਉਹ ਡੀਜੇ ਸੈਟਅਪ, ਉਹ
ਅਸੀਂ ਹਰ ਇੱਕ ਚੀਜ਼ ਅਰੇਂਜ ਕਰਦੇ ਹਾਂ ਜੀ, ਹਰ ਇੱਕ ਚੀਜ਼।
ਅਸੀਂ ਇੱਕ ਫੰਕਸ਼ਨ ਆਪਦਾ ਦਿੰਨੇ ਆ, ਇੱਕ ਵਾਰ ਸੰਭਾਲ ਕੇ ਦਿਖਾ ਦੇਵੇ।
ਜੀ।
ਇੱਕ ਵਾਰ ਫੰਕਸ਼ਨ ਸੰਭਾਲ ਕੇ ਦਿਖਾ ਦੇਵੇ। ਅਸੀਂ ਆਪਦਾ ਫੰਕਸ਼ਨ ਬੁੱਕ ਕੀਤਾ ਹੋਇਆ, ਇਹਨੂੰ ਸੰਭਾਉਂਦੇ ਆ। ਇਹ ਪਾਰਟੀ ਨਾਲ ਹੈਂਡਲ ਕਰਕੇ ਲਾ ਕੇ ਦਿਖਾ ਦੇਵੇ।
ਉਹ ਕਹਿੰਦੀ ਜੇ ਮੇਰਾ ਬਾਈਕਾਟ ਕਰ ਦਿੰਦੇ ਆ, ਕਹਿੰਦੀ ਬਾਈਕਾਟ ਕਰਨਗੇ, ਕੰਮ ਦਾ ਕਰਨਗੇ, ਕਹਿੰਦੀ ਮੇਰੇ ਮੂੰਹ ਦਾ ਬਾਈਕਾਟ ਥੋੜੀ ਕਰ ਸਕਦੇ ਆ, ਮੇਰੇ ਮੂੰਹ ਰੋਟੀ ਥੋੜੀ ਖੋ ਸਕਦੇ ਆ।
ਅਸੀਂ ਉਹਦੇ ਵਿੱਚ ਕੁਛ ਨਹੀਂ, ਉਹਨੇ ਆਪਦੇ ਹੱਥਾਂ ਦੀ ਖਾਣੀ ਆ, ਅਸੀਂ ਆਪਦੇ ਹੱਥਾਂ ਦੀ ਖਾਣੀ ਆ। ਅਸੀਂ ਬਿਲਕੁਲ, ਮੈਂ ਆਪ ਖੁਦ ਕਹਿਣਾ ਵੀ ਅੱਜ ਤੋਂ ਬਾਅਦ ਮੈਂ ਉਹਨੂੰ ਆਪਦੀ ਸਟੇਜ ਤੇ ਨਹੀਂ ਚੜਦਾ। ਮੈਂ ਉਹਦਾ ਪ੍ਰੋਪਰ ਤੌਰ ਤੇ ਬਾਈਕਾਟ ਕਰ ਰਿਹਾ।
ਜਿਹੜੀ ਭੈਣੇ ਉਹਦੀ ਕਿਸਮਤ ਆ, ਕਿਸਮਤ ਹੀ ਜਿਹੜੀ ਉਹਦੀ ਭੈਣੇ ਕਿਸਮਤ ਆ, ਕਿਸਮਤ ਹੀ ਖਾਣੀ ਆ ਉਹਨੇ, ਠੀਕ ਆ। ਆਰਗੇਨਾਈਜ਼ਰ ਨੇ ਵੀ ਆਪਦੀ ਕਿਸਮਤ ਖਾਣੀ ਆ ਤੇ ਕੁੜੀ ਨੇ ਵੀ ਆਪਣੀ ਕਿਸਮਤ ਖਾਣੀ ਆ। ਅਸੀਂ ਉਹਦੇ ਲਈ ਕੋਈ ਗਲਤ ਟਿੱਪਣੀ ਉੱਦਾਂ ਨਹੀਂ ਕਰ ਰਹੇ। ਅਸੀਂ ਕਹਿੰਦੇ ਆ ਵੀ ਜੋ ਆਰਗੇਨਾਈਜ਼ਰਾਂ ਬਾਰੇ ਬੋਲਿਆ, ਉਹਨੇ ਗਲਤ ਬੋਲਿਆ।
ਜੀ, ਤੇ ਹੁਣ ਤੁਸੀਂ ਅਖੀਰ 'ਚ ਚਾਹੁੰਦੇ ਕੀ ਹੋ?
ਅਸੀਂ ਕਹਿੰਦੇ ਭੈਣੇ ਜਿਹੜੀ ਵੀ ਸੱਚਾਈ ਆ ਉਹ ਸਾਹਮਣੇ ਰੱਖੀ ਜਾਵੇ, ਉੱਥੋਂ ਕੈਮਰਿਆਂ ਦੀ ਹਰ ਇੱਕ ਵੀਡੀਓ ਕਢਾ ਕੇ, ਠੀਕ ਆ। ਜੇ ਉਸ ਮੁੰਡੇ ਤੇ ਪਰਚਾ ਬਣਦਾ, ਸੱਚਾਈ ਆਵੇ ਸੱਗੇ ਨਾ, ਸੱਚਾਈ ਆਵੇ। ਜੇ ਉਹਦੇ ਤੇ ਪਰਚਾ ਬਣਦਾ, ਉਹਦੇ ਤੇ ਬਣਦਾ, ਨਹੀਂ ਜਿਹਦੇ ਤੇ ਕਾਰਵਾਈ ਬਣਦੀ ਆ ਉਹ ਤੇ ਕੀਤੀ ਜਾਵੇ।
ਦੇਖ, ਅਸੀਂ ਸਿਮਰ ਨੂੰ ਨਹੀਂ ਕਹਿੰਦੇ ਗਲਤ। ਦੇਖੋ, ਜਿਹੜੀ ਸਾਨੂੰ ਅੱਖਾਂ ਮੌਕੇ ਉਸ ਟਾਈਮ ਦਿਸੀ ਆ, ਉਸ ਟਾਈਮ ਸਿਮਰ ਗਲਤ ਦਿਸੀ ਆ, ਅਸੀਂ ਸਿਮਰ ਦੇ ਬਰਖਲਾਫ ਆ, ਠੀਕ ਆ। ਉੱਥੋਂ ਰਿਕਾਰਡਿੰਗ ਕਢਾਵੇ, ਜੇ ਸਿਮਰ ਸਹੀ ਆ ਸਾਨੂੰ ਰਿਕਾਰਡਿੰਗ ਕਢਾ ਕੇ ਦੇ ਦੇਵੇ, ਅਸੀਂ ਉਹਦੇ ਨਾਲ ਚੱਲਦੇ ਆ ਵੀ ਕਿਹੜੀ ਗਾਲ ਕੱਢੀ ਆ ਉਹਨੇ। ਜੇ ਕਿਸੇ ਨੇ ਗਾਲ ਕੱਢੀ ਆ, ਉਹ ਕੈਮਰੇ 'ਚ ਆਊਗੀ, ਉਹ ਆਪਾਂ ਨੂੰ ਦੇ ਦੇਵੇ, ਆਪਾਂ ਨਾਲ ਆ ਸਿਮਰ ਦੇ। ਹਾਂ।
ਜੀ, ਠੀਕ ਹੈ। ਸੋ ਗੱਲਬਾਤ ਕੀਤੀ ਆਰਗੇਨਾਈਜ਼ਰਸ ਦੇ ਨਾਲ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਉਹਦੀ ਪੂਰੀ ਸੇਫਟੀ ਦਾ ਧਿਆਨ ਰੱਖਿਆ। ਕਹਿੰਦੇ ਸਾਡੀ ਨਜ਼ਰਾਂ ਦੇ ਵਿੱਚ ਸਿਮਰ ਆ ਜਿਹੜੀ ਕਿ ਉਹ ਗਲਤ ਸੀਗੀ ਤੇ ਕਹਿੰਦੇ ਜੇਕਰ ਸਿਮਰ ਸਹੀ ਹੋਏਗੀ ਤਾਂ ਅਸੀਂ ਉਹਦਾ ਪੂਰਾ ਸਾਥ ਵੀ ਦੇਵਾਂਗੇ, ਲੇਕਿਨ ਸੀਸੀਟੀਵੀ ਹੈ ਜਿਹੜੀ ਉਹ ਕਢਵਾਈ ਜਾਵੇ, ਉਹਦੇ ਤੇ ਜਾਂਚ ਆ ਪੂਰਨ ਤੌਰ ਤੇ ਕੀਤੀ ਜਾਵੇ ਤੇ ਨਾਲ ਹੀ ਸਿਮਰ ਆ ਜਿਹੜੀ ਕਿ ਜੋ ਉਸ ਵਕਤ ਹੋਇਆ ਉਹ ਸਾਰਾ ਜਦੋਂ ਵਾਕਿਆ ਸਾਹਮਣੇ ਆਏਗਾ, ਜੇਕਰ ਸਿਮਰ ਸਹੀ ਨਿਕਲਦੀ ਆ ਤਾਂ ਆਰਗੇਨਾਈਜ਼ਰ ਕਹਿੰਦੇ ਕਿ ਅਸੀਂ ਸਿਮਰ ਦੇ ਨਾਲ ਖੜਨ ਦੇ ਲਈ ਤਿਆਰ ਆ।